Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ ਔਰ ਮੇਰੇ ਨਾਲ ਮਨਦੀਪ ਜੋਤ ਨਾਲ ਰਹਿਣਗੇ, ਕਿਉਂਕਿ ਅਸੀਂ ਚਰਚਾ ਕਰ ਰਹੇ ਹਾਂ ਕੌਣ ਬਣੇਗਾ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ। ਪਿਕਚਰ ਸਾਫ਼ ਹੋ ਚੁੱਕੀ ਹੈ, NDA ਔਰ ਇੰਡੀਆ ਦੋਹਾਂ ਦੀ ਮੀਟਿੰਗ ਵੱਖ-ਵੱਖ ਹੋਈ ਔਰ ਕਿਹਨੇ ਕੀ ਕਿਹਾ ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ ਅਸੀਂ। ਪਰ ਸਰਕਾਰ ਕਿਹਦੀ ਬਣਨ ਜਾ ਰਹੀ ਹੈ ਇਹ ਤੁਹਾਨੂੰ ਦੱਸਣ ਜਾ ਰਹੇ ਹਾਂ। ਸਰਕਾਰ ਬਣਨ ਜਾ ਰਹੀ ਹੈ NDA ਦੀ, NDA ਦੀ ਸਰਕਾਰ ਬਣਨ ਜਾ ਰਹੀ ਹੈ ਔਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਨਰਿੰਦਰ ਮੋਦੀ। ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਔਰ 7 ਜੂਨ ਨੂੰ ਨਰਿੰਦਰ ਮੋਦੀ ਔਰ NDA ਜੋ ਹੈ ਉਹ NDA ਜਾਏਗਾ ਰਾਸ਼ਟਰਪਤੀ ਦੇ ਕੋਲੇ, ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ ਔਰ 8 ਜੂਨ ਨੂੰ ਸਰਕਾਰ ਬਣ ਜਾਏਗੀ, ਸਹੁੰ ਚੁੱਕਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਕੌਣ ਬਣ ਰਿਹਾ ਅਗਲਾ ਪ੍ਰਧਾਨ ਮੰਤਰੀ, ਤਸਵੀਰ ਇਸ ਨੂੰ ਲੈ ਕੇ ਸਾਫ਼ ਹੋ ਗਈ ਹੈ। ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਨਰਿੰਦਰ ਮੋਦੀ। NDA ਗੱਠਜੋੜ ਦੀ ਦਿੱਲੀ 'ਚ ਅਹਿਮ ਮੀਟਿੰਗ ਹੋਈ ਹੈ। 7 ਜੂਨ ਨੂੰ ਰਾਸ਼ਟਰਪਤੀ ਨੂੰ ਮਿਲ ਕੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ NDA ਤੇ NDA ਦੀਆਂ ਸਾਰੀਆਂ ਸਹਿਯੋਗੀ ਪਾਰਟੀਆਂ ਨੇ ਮੋਦੀ ਦੇ ਨਾਂ ਤੇ ਸਹਿਮਤੀ ਜਤਾਈ ਹੈ ਔਰ ਉੱਥੇ ਕਿੰਗ ਮੇਕਰ ਦੀ ਸਿਚੁਏਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ। JDU ਨੂੰ 12 ਤੇ TDP ਨੂੰ 16 ਸੀਟਾਂ ਮਿਲੀਆਂ ਨੇ। ਕੇਂਦਰ 'ਚ ਚੰਗੇ ਡਿਪਾਰਟਮੈਂਟ ਵੀ ਮੰਗ ਰਹੇ ਨੇ ਇਹਨਾਂ ਪਾਰਟੀਆਂ ਦੇ ਲੀਡਰ ਔਰ ਪਹਿਲਾਂ ਵਾਂਗ ਜੋ ਸਹਿਯੋਗੀ ਪਾਰਟੀਆਂ ਸੀ ਹੁਣ ਉਹਨਾਂ ਨੂੰ ਬੀਜੇਪੀ ਇਗਨੋਰ ਨਹੀਂ ਕਰ ਸਕੂਗੀ, ਕਿਉਂਕਿ ਹੁਣ ਸੀਟਾਂ ਬਹੁਮਤ ਦੇ ਅੰਕੜੇ ਤੱਕ ਨਹੀਂ ਪਹੁੰਚ ਪਾਈ ਬੀਜੇਪੀ ਔਰ ਹੁਣ ਜੋੜ ਤੋੜ ਵਾਲੀ ਸਰਕਾਰ ਚੱਲੂਗੀ। ਹੁਣ ਇੱਕ ਸਟਰੋਂਗ ਸਰਕਾਰ ਨਹੀਂ, ਜੋੜ ਤੋੜ ਵਾਲੀ ਸਰਕਾਰ। ਪਰ ਇੱਕ ਚੰਗੀ ਗੱਲ ਇਹ ਹੋਈ ਹੈ ਲੋਕਤੰਤਰ ਦੇ ਵਿੱਚ ਕਿ ਵਿਰੋਧੀ ਧਿਰ ਜਿਹੜੀ ਉਹ ਬਹੁਤ ਸਟਰੋਂਗ ਹੋਈ ਹੈ, ਇੰਡੀਆ ਗੱਠਜੋੜ ਬਹੁਤ ਸਟਰੋਂਗ ਹੋ ਗਿਆ ਔਰ ਉੱਥੇ ਹੀ ਜੇਕਰ ਚੰਗੀ ਸਾਥੀ ਪਾਰਟੀ ਨੇ ਹੱਥ ਖਿੱਚੇ ਤਾਂ ਸਰਕਾਰ ਕਦੇ ਵੀ ਡਿੱਗ ਵੀ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦਾ ਨੇਚਰ ਰਿਹਾ ਨਿਤਿਸ਼ ਕੁਮਾਰ ਹੋਣਾ ਦਾ। ਔਰ ਹਾਲਾਂਕਿ ਇਹ ਤਸਵੀਰ ਵੀ ਇੱਕ ਵਾਰ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਮਨਦੀਪ, ਆਪਾਂ ਲਗਾਤਾਰ ਚਰਚਾ ਵੀ ਕਰਾਂਗੇ ਇਹਦੇ ਤੇ। ਇਹ ਸਾਰੀ ਤਸਵੀਰ ਔਰ ਨਰਿੰਦਰ ਮੋਦੀ ਹੋਣਾ ਦਾ ਜਿਹੜਾ ਚਿਹਰਾ ਉਹ ਇਸ ਵਾਰ ਇੰਨਾ ਜ਼ਿਆਦਾ ਕੌਨਫੀਡੈਂਸ ਨਜ਼ਰ ਨਹੀਂ ਆ ਰਿਹਾ ਸੀ ਉਹਨਾਂ ਦੇ ਚਿਹਰੇ ਦੇ ਉੱਪਰ, ਜੇ ਅਸੀਂ ਚਿਹਰੇ ਨੂੰ ਵੀ ਸਮਝੀਏ। ਔਰ ਕਿਉਂਕਿ ਹੁਣ ਉਹਨਾਂ ਨੂੰ ਪੂਰਾ ਅਮਿਤ ਸ਼ਾਹ ਹੁਣਾਂ ਨੇ ਜਿੱਥੇ ਇੱਕ ਪਾਸੇ ਤਾਂ ਬਿਆਨ ਦਿੱਤਾ ਸੀ ਕਿ ਨਿਤਿਸ਼ ਕੁਮਾਰ ਨਾਲ ਹੱਥ ਨਹੀਂ ਮਿਲਾਵਾਂਗੇ ਅਸੀਂ, ਪਹਿਲਾਂ ਦੀ ਗੱਲ ਹੈ, ਪਰ ਉਸੇ ਦੇ ਨਾਲ ਮਿਲ ਕੇ ਫਿਰ ਸਰਕਾਰ ਬਣਦੀ ਹੈ। ਔਰ ਉਸ ਤੋਂ ਬਾਅਦ ਹੁਣ ਦੋਵੇਂ ਸਾਥੀ ਜਿਹੜੇ ਆ ਜਿਹੜੇ ਕਿੰਗ ਮੇਕਰ ਦੀ ਭੂਮਿਕਾ 'ਚ ਨਜ਼ਰ ਆ ਰਹੇ ਨੇ ਔਰ ਇਹਨਾਂ ਨੇ ਲਿਖ ਕੇ ਵੀ ਸਭ ਕੁਝ ਦੇ ਦਿੱਤਾ ਕਿਉਂਕਿ ਇਹ ਜਾ ਰਹੇ ਨੇ ਰਾਸ਼ਟਰਪਤੀ ਦੇ ਕੋਲੇ ਔਰ ਚੰਗੇ ਡਿਪਾਰਟਮੈਂਟ ਵੀ ਇਹ ਮੰਗ ਰਹੇ ਆ, ਪਰ ਇਸ ਵਾਰ ਮੋਦੀ ਉਹਨਾਂ ਕੌਨਫੀਡੈਂਸ 'ਚ ਨਜ਼ਰ ਨਹੀਂ ਆ ਰਹੇ।
ਬਿਲਕੁਲ ਵਿਕਰਮ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਸੀ ਕਿ ਆਖਰਕਾਰ ਪ੍ਰਧਾਨ ਮੰਤਰੀ ਕੌਣ ਹੋਊਗਾ। ਦੇਖੋ, ਕਿਸੇ ਨੂੰ ਵੀ ਬਹੁਮਤ ਨਹੀਂ ਮਿਲਿਆ, ਹਾਲਾਂਕਿ ਪਿਛਲੀ ਵਾਰ 303 ਸੀਟਾਂ ਮਿਲੀਆਂ ਸੀ ਬੀਜੇਪੀ ਨੂੰ ਤੇ ਉਹ ਬਹੁਮਤ ਦੇ ਵਿੱਚ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਵੇਂ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਕਿ ਚੰਮ ਦੀਆਂ ਚਲਾਈਆਂ, ਤਾਂ ਉਹਨਾਂ ਨੇ ਜਿਹੜਾ ਬਿਲਕੁਲ ਪੂਰਾ ਰਾਜ ਕੀਤਾ। ਪਰ ਇਸ ਵਾਰ ਮੋਦੀ ਹਾਲਾਂਕਿ ਪ੍ਰਧਾਨ ਮੰਤਰੀ ਜ਼ਰੂਰ ਬਣਨਗੇ, ਪਰ ਇਹ ਖਤਰੇ ਦੀ ਘੰਟੀ ਵੀ ਇੱਕ ਨਾਲ ਨਾਲ ਪੈਰਲਲ ਜਿਹੜੀ ਹੈ ਚੱਲਦੀ ਰਹੂਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਡਿਸੀਜਨ ਲਏ ਗਏ, ਇਸ ਵਾਰ ਓਨੇ ਸਟਰੋਂਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਹੋਣਗੇ। ਕਿਉਂਕਿ ਜਿਹੜੇ ਦੋ ਗੱਲ ਕਰਦੇ ਹਾਂ ਆਪਾਂ, ਚਾਹੇ ਨਿਤੀਸ਼ ਕੁਮਾਰ ਹੋਣ ਜਾਂ ਦੂਜੇ ਪਾਸੇ ਜੇ ਗੱਲ ਕਰ ਲਈਏ ਆਪਾਂ ਨਿਤੀਸ਼ ਕੁਮਾਰ ਤੋਂ ਬਾਅਦ ਜੇ ਗੱਲ ਕਰੀਏ ਨਾਇਡੂ ਦੀ, ਤਾਂ ਦੋਨੇ ਜੇ ਗੱਲ ਇਹ ਦੋਨੇ ਖੇਤਰੀ ਪਾਰਟੀਆਂ ਦੇ ਆਪਣੀ ਆਪਣੀ ਖੇਤਰੀ ਪਾਰਟੀਆਂ ਦੇ ਇਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਇਹਨਾਂ ਦੇ ਵੱਲੋਂ ਖੇਤਰੀ ਪਾਰਟੀਆਂ ਦੇ ਵਿੱਚ ਲਗਾਤਾਰ ਇਹ ਮੋਹਰੀ ਰਹੇ ਨੇ, ਪ੍ਰਧਾਨ ਨੇ। ਪਰ ਹੁਣ ਇੱਕ ਗੱਲ ਵਿਕਰਮ ਇਹ ਵੀ ਹੈ ਕਿ ਖੇਤਰੀ ਪਾਰਟੀਆਂ ਦਾ ਵਜੂਦ ਵੀ ਪਤਾ ਲੱਗ ਜਾਊਗਾ ਕਿ ਵਜੂਦ ਕੀ ਹੁੰਦਾ।
ਹੂੰ
ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਬੀਜੇਪੀ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਇੰਨਾ ਵੋਟ ਸ਼ੇਅਰ ਰਹਿ ਗਈ, ਅਕਾਲੀ ਦਲ ਹਾਸ਼ੀਏ ਚਲਿਆ ਗਿਆ, ਤਾਂ ਦੂਜੇ ਪਾਸੇ ਹੁਣ ਇਹ ਵੀ ਗੱਲ ਸਮਝਣ ਦੀ ਲੋੜ ਹੈ ਅਕਾਲੀ ਦਲ ਨੂੰ ਕਿ ਦੇਖੋ ਨਤੀਸ਼ ਕੁਮਾਰ ਤੇ ਦੂਜੇ ਪਾਸੇ ਨਾਇਡੂ। ਨਤੀਸ਼ ਕੁਮਾਰ ਦਾ ਨਾਂ ਤਾਂ ਚਲੋ ਸਾਰਿਆਂ ਨੇ ਸੁਣਿਆ ਹੀ ਹੁੰਦਾ, ਪਰ ਦੂਜੇ ਪਾਸੇ ਨਾਇਡੂ ਦਾ ਨਾਮ ਜਿਹੜਾ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਊਗਾ।
ਹੂੰ ਚੰਦਰਬਾਬੂ ਨਾਇਡੂ,
ਪਰ ਉਹ ਜਿਸ ਹਿਸਾਬ ਦੇ ਨਾਲ ਅੱਗੇ ਆਏ, ਉਹ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਤੇਲਗੂ ਟੀਡੀਪੀ ਬਿਲਕੁਲ, ਤੇ ਦੂਜੇ ਪਾਸੇ ਜਿਸ ਹਿਸਾਬ ਨਾਲ ਉਹਨਾਂ ਨੇ ਮੂਹਰੇ ਆ ਕੇ ਇਸ ਵਾਰ ਆਪਣੀਆਂ ਮੰਗਾਂ ਰੱਖੀਆਂ, ਉਹ ਦੇਖਣ ਵਾਲੀ ਗੱਲ ਹੈ।
ਤੇਲਗੂ ਦੇਸ਼ਮ ਪਾਰਟੀ ਹੈ ਉਹਨਾਂ ਦੀ, ਟੀਡੀਪੀ।
ਉਹਨਾਂ ਨੇ ਕਿਹਾ ਕਿ ਸਾਨੂੰ 10 ਮਿਨਿਸਟਰ ਚਾਹੀਦੇ ਨੇ, ਉਹਨਾਂ ਨੇ ਕਿਹਾ 10 ਮਿਨਿਸਟਰ ਸਾਨੂੰ ਚਾਹੀਦੇ ਆ।
ਹੂੰ
ਦੂਜੇ ਪਾਸੇ ਜਿਹੜਾ ਹੈਗਾ ਨਤੀਸ਼ ਕੁਮਾਰ ਕੋ ਆਪ ਕਹਿ ਰਹੇ ਨੇ ਕਿ ਸਾਨੂੰ 3 ਮਿਨਿਸਟਰ ਚਾਹੀਦੇ ਨੇ, ਤੇ ਸ਼ਿੰਦੇ ਉਹਨਾਂ ਨੇ ਮੰਗ ਰੱਖਤੀ ਹੈ ਕਿ ਇੱਕ ਸਾਨੂੰ ਮਿਨਿਸਟਰ ਚਾਹੀਦਾ।
ਹੂੰ
ਤਾਂ ਇੰਨਾ ਜ਼ਿਆਦਾ ਜਿਹੜਾ ਉਹਨਾਂ ਦੇ ਵੱਲੋਂ ਆਪਣਾ ਰੋਲ ਦਿਖਾਇਆ ਜਾ ਰਿਹਾ ਪਾਰਟੀਆਂ ਦੇ ਵਿੱਚ, ਇਸ ਸਰਕਾਰ ਦੇ ਵਿੱਚ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਔਰ ਬੀਜੇਪੀ ਦੇ ਲਈ ਜਿਹੜਾ ਕਿਤੇ ਨਾ ਕਿਤੇ ਫੈਸਲੇ ਲੈਣ ਦੇ ਵਿੱਚ ਪਹਿਲਾਂ ਦੋ ਵਾਰ ਸੋਚਣਾ ਪਊਗਾ। ਜਿਵੇਂ ਵਿਕਰਮ ਪਹਿਲਾਂ ਕਿਸਾਨੀ ਧਰਨਾ ਲੱਗਿਆ, ਜਦੋਂ ਦੇਖੋ ਐਜੀਟੇਸ਼ਨ ਕੀਤੀ, ਉਹਨਾਂ ਨੇ ਜਿਹੜਾ ਸਿੱਧਾ ਇੱਕ ਫੈਸਲਾ ਸੁਣਾਤਾ ਕਿ ਆਹ ਰੂਲ ਅਸੀਂ ਅਪਣਾਤਾ, ਆਹ ਰੂਲ ਅਸੀਂ ਹੁਣ ਤਿੰਨ ਕਾਨੂੰਨ ਜਿਹੜੇ ਕੱਢਤੇ ਆ, ਪਰ ਉਦੋਂ ਕੋਈ ਖੰਗਿਆ ਨਹੀਂ ਉਦੋਂ।
ਹੂੰ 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 ਬਿਲਕੁਲ। ਹੂੰ ਹੂੰ
ਹਾਲਾਂਕਿ ਅਕਾਲੀ ਦਲ ਵੀ ਵਿੱਚ ਜਿਹੜਾ ਭੁਗਤਿਆ ਸੀ ਹੱਕ ਦੇ ਵਿੱਚ, ਬਾਅਦ ਦੇ ਵਿੱਚ ਜੋ ਕੁਝ ਹੋਇਆ ਸਭ ਨੂੰ ਪਤਾ ਹੈ। ਪਰ ਇਸ ਵਾਰ ਜਿਹੜਾ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਇਹਨਾਂ ਦੀ ਸਲਾਹ ਵੀ ਲੈਣੀ ਪਿਆ ਕਰੂਗੀ।
ਹੂੰ
ਹੁਣ ਜਿਸ ਹਿਸਾਬ ਦੇ ਨਾਲ ਇਹਨਾਂ ਨੇ 10 ਕਿਹਾ, ਮਿਨਿਸਟਰ 10 ਕਿਹਾ, 10 ਮਿਨਿਸਟਰ ਕਿਹਾ ਹੈਗਾ ਨਾਇਡੂ ਹੋਣਾ ਨੇ, ਤੇ ਇੱਕ ਪਾਸੇ ਨਤੀਸ਼ ਕੁਮਾਰ ਨੇ ਕਿਹਾ ਕਿ ਸਾਨੂੰ 3 ਮਿਨਿਸਟਰ ਚਾਹੀਦੇ, 3 ਐਮਓਜ਼ ਚਾਹੀਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਐਮਓਜ਼ ਦੀ ਗੱਲ ਕਰਦੇ ਤਾਂ ਮਿਨਿਸਟਰੀ ਆਫ ਸਟੇਟ ਆ ਜਾਂਦਾ।
ਹੂੰ
ਐਮਓਜ਼ ਮਿਨਿਸਟਰੀ ਆਫ ਸਟੇਟ ਨੂੰ ਕਹਿੰਦੇ ਆ। ਤਾਂ ਮਿਨਿਸਟਰੀ ਆਫ ਸਟੇਟ ਕੀ ਹੁੰਦੀ ਹੈ? ਜਿਵੇਂ ਇੱਕ ਆਪਾਂ ਕਹਿੰਦੇ ਪੰਜਾਬ ਦੇ ਵਿੱਚ ਸੀਐਮ ਹੈ, ਇੱਕ ਡਿਪਟੀ ਸੀਐਮ ਦਾ ਅਹੁਦਾ, ਤਾਂ ਉਹ ਚੀਜ਼ ਹੋ ਜਾਂਦੀ ਹੈ।
ਹੂੰ ਹੂੰ
ਜਿਵੇਂ ਕੈਬਨਿਟ ਮੰਤਰੀ ਹੈ ਤਾਂ ਕੈਬਨਿਟ ਮੰਤਰੀ ਦੇ ਥੱਲੇ ਇੱਕ ਮੰਤਰੀ ਹੁੰਦਾ, ਜਿਵੇਂ ਆਪਾਂ ਵਾਈਸ ਮੰਤਰੀ ਕਹਿ ਲਈਏ ਜਾਂ ਫਿਰ ਵਾਈਸ ਮਿਨਿਸਟਰ ਕਹਿ ਲਈਏ ਜਾਂ ਉਪ ਮੰਤਰੀ ਕਹਿ ਲਈਏ, ਉਹ ਹੁੰਦਾ ਮਿਨਿਸਟਰੀ ਆਫ ਸਟੇਟ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਰਾਜਨਾਥ ਸਿੰਘ ਨੇ, ਰਾਜਨਾਥ ਸਿੰਘ ਡਿਫੈਂਸ ਮਿਨਿਸਟਰ ਨੇ, ਉਹਨਾਂ ਦੇ ਥੱਲੇ ਇੱਕ ਮਿਨਿਸਟਰੀ ਆਫ ਸਟੇਟ ਹੈ, ਅਜੇ ਭੱਟ ਉਹਨਾਂ ਦਾ ਨਾਮ ਹੈ। ਅਜੇ ਭੱਟ ਉਹ ਡਿਫੈਂਸ ਮਿਨਿਸਟਰੀ ਦੇ ਵਿੱਚ ਜੋ ਜੋ ਮਤਲਬ ਮਦਦ ਉਹਨਾਂ ਨੂੰ ਚਾਹੀਦੀ ਹੁੰਦੀ ਹੈ, ਵੱਡਾ ਡਿਪਾਰਟਮੈਂਟ ਆ ਤਾਂ।
ਐਗਜ਼ਾਮਪਲ ਦੇ ਤੌਰ ਤੇ ਜੇ ਮੈਂ ਸਮਝਾਵਾਂ ਤਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਨਾਂ ਸਾਰਿਆਂ ਨੇ ਸੁਣਿਆ ਅਜੇ ਮਿਸ਼ਰਾ ਟੈਨੀ, ਜੋ ਕਿ ਲਖੀਮਪੁਰ ਖੀਰੀ ਦੇ ਵਿੱਚ ਉਹ ਗ੍ਰਹਿ ਰਾਜ ਮੰਤਰੀ ਸੀਗੇ, ਔਰ ਇਸੇ ਤਰੀਕੇ ਦੇ ਨਾਲ ਤਾਂ ਵੱਖ-ਵੱਖ ਡਿਪਾਰਟਮੈਂਟ ਉਹਨਾਂ ਦੇ ਵੱਲੋਂ ਮੰਗੇ ਜਾ ਰਹੇ।
ਹੂੰ ਹੂੰ
ਅਮਿਤ ਸ਼ਾਹ ਹੁਣਾਂ ਨੂੰ ਵੀ ਜ਼ਰੂਰ ਟੈਨਸ਼ਨ ਪੈ ਗਈ ਹੋਣੀ ਹੈ ਮੇਰਾ ਖਿਆਲ ਕਿ ਡਿਪਾਰਟਮੈਂਟ ਗ੍ਰਹਿ ਮੰਤਰਾਲਾ ਨਾ ਕੋਈ ਮੰਗ ਲੇ, ਕਿਉਂਕਿ ਇਹਨਾਂ ਦੀ ਨਜ਼ਰ ਜਿਹੜੀ ਹੈ, ਤੁਸੀਂ ਇਹ ਸਮਝੋ ਕਿ ਨਾਲ ਨਾਲ ਜਿਹੜੇ ਬੈਠੇ, ਮੈਂ ਚਾਹੂੰਗਾ ਉਹ ਵੀ ਦਿਖਾਉਣੇ ਸੀ ਮੋਦੀ ਹੁਣਾਂ ਦੀ ਬਾਡੀ ਲੈਂਗੁਏਜ ਆ, ਜਿਹੜੇ ਦੋ ਚਿਹਰੇ ਨੇ, ਕਿਉਂਕਿ ਨਾਇਡੂ ਔਰ ਦੂਸਰੇ ਪਾਸੇ ਨਿਤਿਸ਼ ਕੁਮਾਰ, ਇਹਨਾਂ ਨੇ ਕਿਉਂਕਿ ਨੈਗੋਸੀਏਸ਼ਨ ਵੀ ਸ਼ੁਰੂ ਕੀਤੀ ਆਪਸ ਦੇ ਵਿੱਚ, ਇਹਨਾਂ ਨੇ ਕਿਹਾ ਕਿ ਭਾਈ ਸਾਨੂੰ ਸਟਰੋਂਗ ਚਾਹੀਦਾ ਡਿਪਾਰਟਮੈਂਟ, ਤਾਂ ਹੁਣ ਇਹਨਾਂ ਨੂੰ ਵੀ ਖੁਸ਼ ਕਰਨਾ ਪੈਣਾ।
ਹੂੰ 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 ਬਿਲਕੁਲ। ਹੂੰ
ਔਰ ਦੂਜੀ ਗੱਲ ਇਹ, ਇਹਨਾਂ ਤੋਂ ਸਬਕ ਵੀ ਬਾਕੀ ਸਟੇਟਸ ਨੂੰ ਲੈਣ ਦੀ ਲੋੜ ਹੈ, ਬਾਕੀ ਪਾਰਟੀਆਂ ਨੂੰ ਵੀ ਲੈਣ ਦੀ ਲੋੜ ਹੈ, ਕਿਉਂਕਿ ਅਕਾਲੀ ਦਲ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਪੰਜਾਬ ਦੇ ਵਿੱਚ, ਅਕਾਲੀ ਦਲ ਨੂੰ, ਔਰ ਉੱਥੇ ਹੀ ਅਕਾਲੀ ਦਲ ਦੀ ਜੇ ਸ਼ਾਇਦ ਥੋੜੀ ਜਿਹੀ ਚੰਗੀ ਭੂਮਿਕਾ ਦੇ ਵਿੱਚ ਹੁੰਦਾ ਤਾਂ ਮੇਰਾ ਖਿਆਲ ਅਕਾਲੀ ਦਲ ਦੇ ਵੀ ਹੋ ਸਕਦਾ ਸੀ ਕਿ ਦੋ ਮੰਤਰੀ ਹੁੰਦੇ।
ਹੂੰ ਹੂੰ ਹੂੰ
ਹਾਲਾਂਕਿ ਪਿਛਲੀ ਵਾਰ ਹਰਸਿਮਰਤ ਬਾਦਲ ਵੀ ਮੰਤਰੀ ਸੀਗੇ, ਜਾਂ ਇੱਕ ਚੰਗਾ ਸਟਰੋਂਗ ਡਿਪਾਰਟਮੈਂਟ ਇਹਨਾਂ ਨੂੰ ਮਿਲ ਸਕਦਾ ਸੀਗਾ, ਚੰਗਾ ਸਟਰੋਂਗ ਮੰਤਰਾਲਾ ਮਿਲ ਜਾਂਦਾ ਇਹਨਾਂ ਨੂੰ।
ਹੂੰ
ਪਰ ਹੁਣ ਮੋਦੀ ਦੀ ਇੱਕ ਚੀਜ਼ ਸਾਨੂੰ ਬਹੁਤ ਸਮਝਣ ਦੀ ਲੋੜ ਆ ਮਨਦੀਪ, ਕਿ ਲਗਾਤਾਰ ਰਿਪੋਰਟਸ ਦੇਖੀਆਂ, ਸੁਣੀਆਂ ਵੀ, ਔਰ ਕਿਉਂਕਿ ਉਹਨਾਂ ਕੌਨਫੀਡੈਂਟ ਵੀ ਨਜ਼ਰ ਨਹੀਂ ਆ ਰਹੇ ਨਰਿੰਦਰ ਮੋਦੀ ਹੁਣੀ, ਕਿਉਂਕਿ ਬਾਕੀ ਪਾਰਟੀਆਂ ਵਾਲਿਆਂ ਨੇ ਜਦੋਂ ਹੱਥ ਖਿੱਚਿਆ ਪਿੱਛੇ ਤਾਂ ਠਾਹ ਕਰਕੇ ਸਰਕਾਰ ਡਿੱਗ ਵੀ ਜਾਣੀ ਹੈ।
ਹੂੰ
ਤਾਂ ਹੁਣ ਉਹਨਾਂ ਨੂੰ ਉਹ ਸਾਰਿਆਂ ਨੂੰ ਰਾਜੀ ਕਰਕੇ ਰੱਖਣਾ ਪੈਣਾ। ਕਿਹਾ ਜਾਂਦਾ ਨਾ ਕਿ ਮੁਖੀਆ ਹੁੰਦਾ ਜਿਹੜਾ ਘਰ ਦਾ, ਪਰਿਵਾਰਕ ਮੈਂਬਰਾਂ ਨੂੰ ਸਾਰਿਆਂ ਨੂੰ ਪਲੋਸ ਕੇ ਰੱਖਦਾ ਕਿ ਕੋਈ ਇੱਕ ਇੱਧਰ ਨਾ ਹੋ ਜੇ, ਇੱਕ ਇੱਧਰ ਨਾ ਹੋ ਜੇ, ਸਾਰਿਆਂ ਨੂੰ ਨਾਲ ਲੈ ਕੇ ਚੱਲਦਾ।
ਹੂੰ ਹੂੰ ਨਾਲ ਲੈ ਕੇ ਚੱਲਣਾ ਪੈਣਾ। ਹੂੰ ਹੂੰ ਹੂੰ
ਜੇ ਇਹਨਾਂ ਚੋਂ ਇੱਕ ਵੀ ਕੋਈ ਗੜਬੜ ਹੋਇਆ ਜਾਂ ਇੰਡੀਆ ਗੱਠਜੋੜ ਜਦੋਂ ਚਾਹਵੇ ਮੇਰਾ ਖਿਆਲ ਗੜਬੜ ਕਰਨੀ, ਜਾਂ ਇਹਨਾਂ ਚੋਂ ਹੋ ਸਕਦਾ ਕਿ ਨਿਤਿਸ਼ ਨੂੰ ਇੰਡੀਆ ਗੱਠਜੋੜ ਕਦੇ ਕਵੇ ਕਿ ਭਾਈ ਤੁਸੀਂ ਆਓ, ਤੁਹਾਨੂੰ ਅਸੀਂ ਬਣਾਉਣੇ ਆ ਪ੍ਰਧਾਨ ਮੰਤਰੀ, ਆਓ ਤੁਸੀਂ ਸਾਡੇ ਨਾਲ, ਜਾਂ ਤੁਹਾਨੂੰ ਕੋਈ ਹੋਰ ਤਕੜਾ ਡਿਪਾਰਟਮੈਂਟ ਉਹਨਾਂ ਨੂੰ ਦੇ ਦਿੰਦੇ ਆ, ਹੋਮ ਮਿਨਿਸਟਰੀ ਉਹਨਾਂ ਨੂੰ ਦੇ ਦਿੰਦੇ ਆ, ਤਾਂ ਸ਼ਾਇਦ ਜਦੋਂ ਮਰਜ਼ੀ ਸਰਕਾਰ ਡਿੱਗ ਵੀ ਸਕਦੀ ਹੈ।
ਹੂੰ ਹੂੰ ਹੂੰ
ਇਹ ਵੀ ਪੋਸਿਬਿਲਿਟੀ ਹੈਗੀ ਹੈ। ਇਹ ਡਰ ਰਹੂਗਾ ਨਰਿੰਦਰ ਮੋਦੀ ਹੁਣਾਂ ਨੂੰ।
ਹੂੰ ਬਿਲਕੁਲ ਵਿਕਰਮ।
ਹੁਣ ਚੈਨ ਦੀ ਨੀਂਦ ਨਹੀਂ ਸੌ ਸਕਣਗੇ, ਕਿਉਂਕਿ ਪਹਿਲਾਂ ਆਰਾਮ ਨਾਲ ਸੌਂਦੇ ਰਹੇ, ਹਾਲਾਂਕਿ ਉਹ ਤਾਂ ਕਹਿੰਦੇ ਕਿ 3 ਵਜੇ ਉੱਠ ਜਾਂਦੇ ਸੀ ਮੋਦੀ ਹੁਣੀ, ਪਰ ਹੁਣ ਨੀਂਦ ਉੱਡੀ ਰਹਿਣੀ ਹੈ, ਅਮਨ ਦੀ ਵੀ ਉੱਡੀ ਰਹਿਣੀ ਨੀਂਦ, ਮੋਦੀ ਹੁਣਾਂ ਦੀ ਵੀ ਉੱਡੀ ਰਹਿਣੀ, ਔਰ ਸਾਰੇ ਹੁਣ ਇਹਨਾਂ ਨੂੰ ਨੀਂਦ ਚੈਨ ਦੀ ਆਉਣੀ ਹੈ, ਨਿਤਿਸ਼ ਕੁਮਾਰ ਹੁਣਾਂ ਨੂੰ, ਨਾਇਡੂ ਹੁਣਾਂ ਨੂੰ ਤੇ ਬਾਕੀ ਦੇ ਜਿਹੜੇ ਲੋਕ ਆ, ਕਿਉਂਕਿ ਇਹ ਚੰਗੇ ਡਿਪਾਰਟਮੈਂਟ ਵੀ ਲੈ ਕੇ ਜਾਣਗੇ, ਆਪਦੇ ਚੰਗੇ ਬੰਦਿਆਂ ਨੂੰ ਇਹ ਆਪਦੇ ਮੰਤਰੀ ਵੀ ਬਣਾਉਣਗੇ, ਠੋਕ ਕੇ ਠੋਕ ਕੇ ਆਪਦੀਆਂ ਸਟੇਟਾਂ ਵਾਸਤੇ ਪੈਸਾ ਵੀ ਲੈਣਗੇ।
ਹੂੰ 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 ਹੂੰ
ਕੰਮ ਕਰਨਾ ਨਾ ਕਰਨਾ ਉਹ ਵੱਖਰੀ ਗੱਲ ਆ, ਪਰ ਚੰਗਾ ਪ੍ਰੈਸ਼ਰ ਜ਼ਰੂਰ ਸਰਕਾਰ ਦੇ ਉੱਪਰ ਕ੍ਰੀਏਟ ਕਰਕੇ ਰੱਖਣਗੇ।
ਹੂੰ ਹੂੰ
ਇੱਕ ਚੀਜ਼ ਚੰਗੀ ਹੋਈ ਹੈ ਕਿ ਇੰਡੀਆ ਗੱਠਜੋੜ ਜਿਹੜਾ, ਇੰਡੀਆ ਗੱਠਜੋੜ ਦੇ ਕੋਲੇ ਬਹੁਤ ਸਾਰੇ ਐਮਪੀ ਉਹਨਾਂ ਦੇ ਬਣੇ ਆ ਔਰ ਕਾਫੀ ਸੀਟਾਂ ਲੈ ਕੇ ਗਏ ਆ, ਪੰਜਾਬ ਚੋਂ ਵੀ ਵਧੀਆ ਸੀਟਾਂ ਆਈਆਂ ਨੇ, ਹੋਰ ਵੀ ਬਾਕੀ ਥਾਵਾਂ ਤੋਂ ਵੀ।
ਹੂੰ ਹੂੰ 234। ਹੂੰ
ਤਾਂ ਹਾਲਾਂਕਿ ਸਰਕਾਰ ਬਣਾਉਣ ਦੀ ਭੂਮਿਕਾ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਹੇ ਉਹ ਇਹਨਾਂ ਤੋਂ ਜੋੜ ਤੋੜ, ਕਿਉਂਕਿ ਉਹਨਾਂ ਦੇ ਬਿਆਨ ਜਿਹੜੇ ਸੀਗੇ ਉਹ ਕਹਿ ਰਹੇ ਨੇ, ਇੰਡੀਆ ਗੱਠਜੋੜ ਵਾਲੇ ਖੜਗੇ ਹੁਣਾਂ ਦਾ ਬਿਆਨ ਵੀ ਸੁਣਿਆ, ਉਹ ਕਹਿੰਦੇ ਜਿਨ੍ਹਾਂ ਨੂੰ ਸੰਵਿਧਾਨ ਪਿਆਰਾ ਉਹ ਸਾਰੇ ਸਾਡੇ ਨਾਲ ਆ ਜਾਣ, ਅਸੀਂ ਦਿਲ ਖੋਲ ਕੇ ਸਵਾਗਤ ਕਰਦੇ ਹਾਂ, welcome ਆ ਉਹਨਾਂ ਸਾਰਿਆਂ ਦਾ।
ਹੂੰ ਹੂੰ ਹੂੰ
ਇਹ ਗੱਲ ਉਹਨਾਂ ਨੇ ਕਹੀ। ਤਾਂ ਉਹਨਾਂ ਦਾ ਨਿਸ਼ਾਨਾ ਇਹ ਸੀ, ਜੋੜ ਤੋੜ ਵਾਲੇ ਪਾਸੇ ਇੱਧਰ ਵੀ ਲੱਗੇ ਹੋਏ ਸੀ ਕਿ ਮੋਦੀ ਹੁਣਾਂ ਦੇ ਜਿਹੜੇ ਸਾਥੀ ਆ ਉਹਨਾਂ ਨੂੰ ਪੱਟਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਸੀਗੇ, ਪਰ ਸ਼ਾਇਦ ਗੱਲ ਬਣਦੀ ਨਜ਼ਰ ਨਹੀਂ ਆਈ।
ਹੂੰ
ਔਰ ਹੋ ਸਕਦਾ ਕਿ ਜੇ ਕਦੇ ਉਹ ਚਾਹਣ ਤਾਂ ਇਹ ਸੰਭਾਵਨਾ ਜ਼ਰੂਰ ਰਹੂਗੀ ਕਿ ਸਰਕਾਰ ਮੋਦੀ ਹੁਣਾਂ ਦੀ ਕਦੇ ਵੀ ਡਿੱਗ ਸਕਦੀ ਹੈ।
ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ
ਔਰ ਜੇ ਨਿਤਿਸ਼ ਹੁਣਾਂ ਦੇ, ਨਾਇਡੂ ਹੁਣਾਂ ਦੇ ਮਨ 'ਚ ਕਦੇ ਲਾਲਚ ਆਉਂਦਾ, ਜੇ ਇੰਡੀਆ ਗੱਠਜੋੜ ਕੋਈ ਇਹੋ ਜਿਹੀ ਅਪਰੋਚ ਦਿੰਦਾ ਤਾਂ ਸਰਕਾਰ ਉਹਨਾਂ ਦੀ ਡਿੱਗ ਸਕਦੀ ਹੈ ਔਰ ਇੰਡੀਆ ਗੱਠਜੋੜ ਦੀ ਕਦੇ ਵੀ ਸਰਕਾਰ ਬਣ ਸਕਦੀ ਹੈ, ਰਾਹੁਲ ਬਣ ਪ੍ਰਧਾਨ ਮੰਤਰੀ ਜਾਂ ਕੋਈ ਵੀ, ਇਹ ਸੰਭਾਵਨਾ ਇੱਕ ਬਣੀ ਰਹੂਗੀ ਮਨਦੀਪ।
ਹੂੰ ਹੂੰ ਤਾਂ ਬਿਲਕੁਲ ਵਿਕਰਮ, ਜਦੋਂ ਗੱਲ ਚੱਲੀ ਤਾਂ ਇੰਡੀਆ ਅਲਾਇੰਸ ਨੇ ਹਾਲਾਂਕਿ ਜ਼ੋਰ ਬਹੁਤ ਲਾਇਆ, ਮੀਟਿੰਗਾਂ ਹੋਈਆਂ ਤੇ ਸਾਰਿਆਂ ਦੀ ਨਜ਼ਰ ਸੀ ਸ਼ਰਦ ਪਵਾਰ ਦੇ ਉੱਪਰ, ਕਿਉਂਕਿ ਸ਼ਰਦ ਪਵਾਰ ਕਿੰਗ ਮੇਕਰ ਰਹੇ ਨੇ ਤੇ ਜੋੜ ਤੋੜ ਕਰਨ ਦੇ ਵਿੱਚ ਉਹ ਵੀ ਮਾਹਰ ਨੇ।
ਹੂੰ ਹੂੰ
ਪਰ ਕਿਹਾ ਜਾਂਦਾ ਕਿ ਕੱਲ ਜਦੋਂ ਪ੍ਰੈਸ ਕਾਨਫਰੰਸ ਕੀਤੀ ਸ਼ਰਦ ਪਵਾਰ ਹੋਣਾ, ਤਾਂ ਉਹਨਾਂ ਦੇ ਚਿਹਰੇ ਤੋਂ ਵੀ ਉਹ ਕੌਨਫੀਡੈਂਸ ਨਹੀਂ ਝਲਕਿਆ, ਕਿਤੇ ਨਾ ਕਿਤੇ ਗੱਲ ਨਹੀਂ ਬਣੀ।
ਮਾਸਟਰਮਾਈਂਡ।
ਹਾਲਾਂਕਿ ਫੋਨ ਤਾਂ ਸਾਰੇ ਪਾਸੇ ਘੁਮਾਏ ਹੋਣਗੇ, ਨਾਇਡੂ ਹੋਣਾ ਨੂੰ ਵੀ ਘੁਮਾਏ ਹੋਣਗੇ, ਨਿਤੀਸ਼ ਕੁਮਾਰ ਅੱਜ ਤੇਜਸਵੀ ਯਾਦਵ ਨਾਲ ਬੈਠੇ ਨਜ਼ਰ ਆਏ, ਇੱਕੋ ਜਹਾਜ਼ ਦੇ ਵਿੱਚ ਬੈਠੇ ਸੀ, ਉੱਥੇ ਵੀ ਕਿਹਾ ਹੋਣਾ ਕਿ ਭਾਈ ਤੁਸੀਂ ਕਰੋ ਮਾੜਾ ਮੋਟਾ, ਬਿਹਾਰ ਤੋਂ ਇੱਕੋ ਤੁਸੀਂ ਸਟੇਟ ਤੋਂ ਆਉਣੇ ਹੋ, ਤੁਸੀਂ ਮਾੜਾ ਮੋਟਾ ਜ਼ੋਰ ਲਾਓ।
ਹੂੰ ਹੂੰ ਇੱਕੋ ਚ। ਹੂੰ ਹੂੰ
ਪਰ ਲੱਗਦਾ ਕਿ ਕਿਤੇ ਖਿਚੜੀ ਜਿਹੜਾ ਨਹੀਂ ਬਣੀ, ਕਿਉਂਕਿ ਜੇ ਬਣ ਜਾਂਦੀ ਤਾਂ ਇਹ ਗੱਲ ਜ਼ਰੂਰ ਹੈ ਕਿ ਮੋਦੀ ਇੰਨੇ ਜ਼ਿਆਦਾ ਕੌਨਫੀਡੈਂਟ ਨਹੀਂ ਨਜ਼ਰ ਆਏ। ਚਾਹੇ ਆਪਾਂ ਕੱਲ ਵਾਲੀ ਪ੍ਰੈਸ ਕਾਨਫਰੰਸ ਵੀ ਸੁਣੀ, ਉਹ ਗਏ ਬੀਜੇਪੀ ਹੈੱਡਕੁਆਟਰ ਪਹੁੰਚੇ ਰਿਜ਼ਲਟ ਤੋਂ ਬਾਅਦ, ਅੱਜ ਵੀ ਦੇਖ ਸਕਦੇ ਆਪਾਂ, ਅੱਜ ਵੀ ਜਿਹੜਾ ਕਿਤੇ ਨਾ ਕਿਤੇ ਕਿਹਾ ਜਾਂਦਾ ਸੀ ਕਿ ਨਰਿੰਦਰ ਮੋਦੀ ਜਿਹੜੇ ਆ ਜਾਂ ਬੀਜੇਪੀ ਦੇ ਬਾਰੇ ਖਾਸ ਤੌਰ ਤੇ ਸਟੇਟਾਂ ਦੇ ਵਿੱਚ ਇਹ ਚਰਚਾ ਸੀ ਕਿ ਭਾਈ ਇਹ ਤਾਂ ਜਿਹੜਾ ਜਦੋਂ ਮਰਜ਼ੀ ਚਾਹੇ ਪਾਰਟੀ ਤੋੜ ਸਕਦੀ ਹੈ, ਸਰਕਾਰਾਂ ਤੋੜ ਸਕਦੀ ਹੈ।
ਹੂੰ ਹੂੰ
ਪਰ ਦੂਜੇ ਪਾਸੇ ਪੰਜਾਬ ਦੀ ਆਪਾਂ ਜ਼ਰੂਰ ਗੱਲ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਜਿਸ ਹਿਸਾਬ ਨਾਲ ਕਿ ਬਿਆਨ ਦਿੱਤੇ ਚੋਣਾਂ ਤੋਂ ਪਹਿਲਾਂ, ਅਮਿਤ ਸ਼ਾਹ ਹੁਣੀ ਆ ਕੇ ਕਹਿੰਦੇ ਨੇ ਕਿ ਅਸੀਂ ਇੱਥੇ ਨਸ਼ਾ ਖਤਮ ਕਰਨਾ, ਅਸੀਂ ਸਭ ਕੁਝ ਕਰਨਾ, ਜੇ ਸਾਨੂੰ ਲੋੜ ਪਈ ਤਾਂ ਅਸੀਂ ਆਪ ਵੀ ਜਿਹੜਾ ਇੱਥੇ ਆ ਕੇ ਕੁੱਦਾਂਗੇ ਇਸ ਮੈਦਾਨ ਦੇ ਵਿੱਚ, ਤੇ ਸਰਕਾਰ ਡੇਗਣ ਦੀਆਂ ਗੱਲਾਂ ਉਹਨਾਂ ਨੇ ਕਹੀਆਂ।
ਅਮਿਤ ਸ਼ਾਹ ਨੇ ਉਹਨਾਂ ਨੇ ਜਿਹੜੀ ਗੱਲ ਕਹੀ ਉਹ ਕਿ ਸਰਕਾਰ ਇਹ ਰਹਿਣੀ ਨਹੀਂ, ਸਾਡੀ ਸਰਕਾਰ ਬਣ ਜੇ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਜਿਹੜੀ ਉਹ ਨਹੀਂ ਰਹੇਗੀ, ਇਹ ਗੱਲ ਕਹੀ।
ਤਾਂ ਉਸ ਤੋਂ ਬਾਅਦ ਉਹੀ ਗੱਲ ਕਿ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਭਗਵੰਤ ਮਾਨ ਹੋਣਾ ਨੂੰ ਵੀ ਜਿਹੜਾ ਜ਼ਰੂਰ ਸੁੱਖ ਦਾ ਸਾਹ ਆਇਆ ਹੋਊਗਾ ਕਿ ਠੀਕ ਹੈ ਹੁਣ, ਹਾਲਾਂਕਿ ਨਰਿੰਦਰ ਮੋਦੀ ਜ਼ਰੂਰ ਬਣਨਗੇ ਪ੍ਰਧਾਨ ਮੰਤਰੀ, ਪਰ ਹਾਂ
ਉਸ ਤੋਂ ਬਾਅਦ ਬਹੁਤ ਰਿਐਕਟ ਕੀਤਾ ਕੇਜਰੀਵਾਲ ਹੋਣਾ ਨੇ, ਭਗਵੰਤ ਮਾਨ ਹੋਣਾ ਕੇਜਰੀਵਾਲ ਨੂੰ ਸੁੱਖ ਦਾ ਸਾਹ ਨਹੀਂ ਆਇਆ ਮੈਨੂੰ ਲੱਗਦਾ, ਕਿਉਂਕਿ ਜਿਹੜੀਆਂ ਫੋਟੋਆਂ ਉਹਨਾਂ ਨੇ ਲਾ ਕੇ ਪ੍ਰਚਾਰ ਕੀਤਾ, ਜੇਲ੍ਹ ਵਾਲੀਆਂ ਫੋਟੋਆਂ ਸੀ, ਜੇਲ੍ਹ ਦਾ ਜੰਗਲਾ ਸੀ, ਪਿੱਛੇ ਕੇਜਰੀਵਾਲ ਦੀ ਫੋਟੋ ਸੀਗੀ, ਇਹ ਲਾ ਕੇ ਹੀ ਪ੍ਰਚਾਰ ਕੀਤਾ ਗਿਆ ਸਾਰੀਆਂ ਥਾਵਾਂ ਤੇ।
ਹੂੰ
ਔਰ ਉਹਨਾਂ ਨੇ ਕਿਹਾ ਸੀ ਕਿ ਭਾਈ ਵੋਟਾਂ ਮੈਨੂੰ ਪਾਓ, ਨਹੀਂ ਤਾਂ ਫਿਰ ਮੈਨੂੰ ਜੇਲ੍ਹ ਚੋਂ ਬਾਹਰ ਆਉਣਾ ਔਖਾ ਹੋ ਜਾਣਾ।
ਹੂੰ
ਪਰ ਉਹ ਜੇਲ੍ਹ ਚੋਂ ਬਾਹਰ ਆਉਣਾ ਸ਼ਾਇਦ ਉਹਨਾਂ ਦਾ ਮੈਨੂੰ ਲੱਗਦਾ ਕਿ ਔਖਾ ਰਹੇਗਾ।
ਪਰ ਇਹ ਵੀ ਗੱਲ ਹੈ ਕਿ ਪੰਜਾਬ ਤੋਂ ਬਾਹਰ ਇੱਥੇ ਸੀਐਮ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਚੋਣ ਲੜੀ, ਸਲੋਗਨ ਵੀ ਦਿੱਤਾ ਗਿਆ, ਇੱਥੇ 3 ਸੀਟਾਂ ਜ਼ਰੂਰ ਜਿੱਤ ਗਿਆ ਆਮ ਆਦਮੀ ਪਾਰਟੀ, ਪਰ ਪੰਜਾਬ ਤੋਂ ਬਾਹਰ ਕਿਸੇ ਸਟੇਟ ਦੇ ਵਿੱਚ ਇੱਕ ਵੀ ਸੀਟ ਜਿਹੜਾ ਆਮ ਆਦਮੀ ਪਾਰਟੀ ਨਹੀਂ ਕੱਢ ਪਾਈ।
ਹੂੰ
ਤਾਂ ਕਿਤੇ ਨਾ ਕਿਤੇ ਲੋਕਾਂ ਦਾ ਥੋੜਾ ਜਿਹਾ ਇਹ ਵੀ ਹੈ ਕਿ ਬੀਜੇਪੀ ਦਾ ਜਿਸ ਹਿਸਾਬ ਦੇ ਨਾਲ ਅੱਜ ਆਪਾਂ ਦੇਖਿਆ ਕਿ ਅਲਾਈਅੰਸ ਦੂਜੇ ਪਾਸੇ ਦੋਨੇ ਮੀਟਿੰਗਾਂ ਕਰ ਰਹੇ ਸੀ, ਇੰਡੀਆ ਗੱਠਜੋੜ ਕਰ ਰਿਹਾ ਸੀਗਾ, ਐਨਡੀਏ ਜਾ ਕੇ ਕਰ ਰਿਹਾ ਹੈਗਾ ਉੱਥੇ ਮੀਟਿੰਗਾਂ, ਪਰ ਐਨਡੀਏ ਦੇ ਵਿੱਚ ਜਦੋਂ ਨਿਤੀਸ਼ ਕੁਮਾਰ ਤੇ ਨਾਇਡੂ ਹੋਣੀ ਪਹੁੰਚਦੇ ਆ ਤਾਂ ਉਸ ਸਮੇਂ ਕਿਹਾ ਜਾਂਦਾ ਕਿ ਸਾਡੀਆਂ ਤਾਂ ਮੰਗਾਂ ਨੇ, ਜੇ ਮੰਗਾਂ ਮੰਨੀਆਂ ਤਾਂ ਉਸ ਤੋਂ ਬਾਅਦ ਜਿਹੜਾ ਬਾਅਦ ਦੇ ਵਿੱਚ ਦੇਖ ਸਕਦੇ ਆਪਾਂ ਹੁਣ ਮੋਦੀ ਹੋਣੀ ਸਹੁੰ ਚੁੱਕਣਗੇ।
ਹੂੰ ਇਹਨਾਂ ਨੂੰ ਤਕੜਾ ਭਰੋਸਾ ਦਿੱਤਾ ਗਿਆ। ਉਹ ਰਿਪੋਰਟ ਵੀ ਅਸੀਂ ਦਿਖਾਉਂਦੇ ਔਰ ਉਹ ਤਸਵੀਰ ਵੀ ਦਿਖਾਉਂਦੇ ਆ, ਸਿਗਨੇਚਰ ਜਿਹੜੇ ਕੀਤੇ ਹੋਏ ਆ, ਸਾਰਿਆਂ ਨੇ ਭਰੋਸਾ ਦਿੱਤਾ ਇਹਨਾਂ ਨੂੰ, ਜ਼ਬਰਦਸਤ ਭਰੋਸੇ ਦੇ ਵਿੱਚ ਲਿਆ ਕੇ ਭਾਈ ਤੁਹਾਡਾ ਪੂਰਾ ਖਿਆਲ ਰੱਖਿਆ ਜਾਊਗਾ, ਪੂਰਾ ਆਦਰ ਸਤਿਕਾਰ ਕੀਤਾ ਜਾਊਗਾ।
ਸਿਗਨੇਚਰ ਵੀ ਜਿਹੜੇ ਕੀਤੇ ਨੇ, ਹਾਂ ਬਿਲਕੁਲ। ਹੂੰ ਹੂੰ ਨਿਤੀਸ਼ ਕੁਮਾਰ ਦੇ ਉੱਪਰ ਮੈਨੂੰ ਲੱਗਦਾ ਨਿਗਾਹ ਰਹੀ ਹੋ ਹਰੇਕ ਦੀ ਕਿ
ਹਾਂ, ਨਿਤਿਸ਼ ਕੁਮਾਰ, ਕਿਉਂਕਿ ਨਿਤਿਸ਼ ਕੁਮਾਰ ਪਲਟੀ ਮਾਰ ਜਾਂਦੇ ਆ, ਨਿਤਿਸ਼ ਕੁਮਾਰ ਪਲਟੀ ਮਾਰ ਜਾਂਦੇ ਆ।
ਹੂੰ
ਤੇਜਸਵੀ ਯਾਦਵ ਦਾ ਪਿਛਲੇ ਦਿਨੀ ਭਾਸ਼ਣ ਜਿਹੜਾ ਵਿਧਾਨ ਸਭਾ ਸੀ, ਉਹ ਧੋਖੇਬਾਜ਼ ਚਾਚਾ ਕਹਿੰਦੇ ਸੀ ਕਿ ਇਹ ਚਾਚਾ ਨੇ ਬਹੁਤ ਸਾਰਿਆਂ ਨੂੰ ਠੱਗਿਆ, ਠੱਗਬਾਜ਼ ਕਿਹਾ ਸੀ ਉਹਨਾਂ ਨੂੰ।
ਹੂੰ ਹੂੰ
ਤਾਂ ਉਹ ਤਸਵੀਰ ਵੀ ਅਸੀਂ ਪਿੱਛੇ ਫਲੈਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਰਿਆਂ ਦੇ ਸਾਈਨ ਨੇ, ਜਿੰਨੇ ਚਿਹਰੇ ਇੱਥੇ ਬੈਠੇ ਨਜ਼ਰ ਆ ਰਹੇ ਆ, ਇਕੱਲੇ ਇਕੱਲੇ ਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਬਰਦਸਤ ਆ।
ਹੂੰ ਹੂੰ
ਤਾਂ ਇਹ ਭਾਰਤ ਦੇ 140 ਕਰੋੜ ਦੇਸ਼ ਵਾਸੀਆਂ ਦਾ ਧੰਨਵਾਦ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ, ਸਭ ਤੋਂ ਪਹਿਲਾਂ ਜੇਪੀ ਨੱਡਾ ਦੇ ਸਾਈਨ ਨੇ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਰਾਜਨਾਥ ਸਿੰਘ ਹੁਣਾਂ ਦੇ ਸਾਈਨ, ਅਮਿਤ ਸ਼ਾਹ ਹੁਣਾਂ ਦੇ, ਚੰਦਰ ਬਾਬੂ ਨਾਇਡੂ ਹੁਣਾਂ ਦੇ, ਇਹਨਾਂ ਤੋਂ ਬਾਅਦ ਚੌਥੇ ਨੰਬਰ ਤੇ ਚੰਦਰ ਬਾਬੂ ਨਾਇਡੂ, ਕਿਉਂਕਿ ਸਭ ਤੋਂ ਵੱਧ ਉਹਨਾਂ ਕੋਲੇ ਸੀਟਾਂ, ਔਰ ਉਸ ਤੋਂ ਬਾਅਦ ਫਿਰ ਬਾਕੀਆਂ ਦੇ ਸਾਰਿਆਂ ਦੇ ਨੇ, ਜੀਤਨ ਰਾਮ ਮਾਂਝੀ ਤੋਂ ਲੈ ਕੇ ਬਾਕੀ ਸਾਰੇ, ਨਿਤਿਸ਼ ਕੁਮਾਰ, ਭਾਵੇਂ ਕਿਸੇ ਨੂੰ 2 ਸੀਟਾਂ ਆਈਆਂ, ਕਿਸੇ ਨੂੰ 3 ਆਈਆਂ ਮਨਦੀਪ ਜੀ, ਕਿਸੇ ਨੂੰ 1 ਆਈ ਹੈ, ਉਹਨਾਂ ਸਾਰਿਆਂ ਦੇ ਸਾਈਨ ਨੇ।
ਫਿਰ ਰਾਜਨਾਥ ਸਿੰਘ ਆ ਗਏ। ਹੂੰ ਹੂੰ ਹੂੰ
ਔਰ ਜਿਨ੍ਹਾਂ ਦੇ ਨਹੀਂ ਆਈਆਂ ਸੀਟਾਂ ਉਹਨਾਂ ਨੇ ਤਾਂ ਚਲੋ ਵਿਚਾਰਿਆਂ ਨੇ ਜਾਣਾ ਹੀ ਕੀ ਸੀ। ਹਾਲਾਂਕਿ ਅਲਾਈਅੰਸ ਦੇ ਵਿੱਚ ਸ਼ੁਰੂ ਹਾਂ ਹਾਂ ਲਿਖ ਕੇ ਇਸ
ਤਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲਿਖ ਕੇ ਲੈ ਲਿਆ, ਹੁਣ ਤਾਂ ਆਪਾਂ ਕਹਿੰਦੇ ਕਿ ਸਾਈਨ ਕਰਕੇ ਦੇ ਇੱਥੇ, ਤਾਂ ਹੁਣ ਕਿਤੇ ਨਾ ਕਿਤੇ ਜਿਹੜਾ ਲਿਖ ਕੇ ਵੀ ਦਿੱਤਾ, ਸਾਈਨ ਵੀ ਕੀਤੇ, ਪਰ ਇਸ ਤੋਂ ਬਾਅਦ ਇਹ ਵੀ ਦੇਖਣਾ ਹੋਊਗਾ ਜੇ ਨਿਤੀਸ਼ ਕੁਮਾਰ ਜਾਂ ਕੋਈ ਹੋਰ ਜੇ ਫੇਰ ਵੀ ਕੁਝ ਨਾ ਕੁਝ ਗੜਬੜ ਹੁੰਦੀ ਹੈ ਤਾਂ ਫਿਰ ਲੋਕਾਂ ਦਾ ਜਿਹੜਾ ਭਰੋਸਾ, ਕਿਉਂਕਿ ਉਹ ਤਾਂ ਪਹਿਲਾਂ ਹੀ ਆਪਾਂ ਪੰਜਾਬ 'ਚ ਦੇਖਿਆ ਦਲ ਬਦਲੂਆਂ ਤੋਂ ਕਿਵੇਂ ਅੱਕੇ ਪਏ ਨੇ ਲੋਕ, ਤਾਂ ਹੁਣ ਇਸ ਵਾਰ ਜਿਹੜਾ ਹਰੇਕ ਹੂੰ
ਹਾਂ ਆ ਜੈੰਤ ਚੌਧਰੀ, ਜੋ ਚੌਧਰੀ ਚਰਨ ਸਿੰਘ ਹੁਣਾਂ ਦੇ ਪਰਿਵਾਰ ਚੋਂ ਨੇ, ਜੈੰਤ ਚੌਧਰੀ ਹੁਣੀ ਵੀ ਇਹਨਾਂ ਦੇ ਨਾਲ ਨੇ, ਕਿਉਂਕਿ ਜਦੋਂ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੇ ਬਿਆਨ ਆਇਆ ਸੀ ਕਿ ਮੇਰੇ ਤੇ ਤਾਂ ਅਹਿਸਾਨ ਹੀ ਬਹੁਤ ਵੱਡਾ ਕਰਤਾ, ਔਰ ਸ਼ਾਇਦ ਉਹਨਾਂ ਦੇ ਦਾਦਾ ਜੀ ਨੂੰ ਪਦਮ ਸ਼੍ਰੀ ਦਿੱਤਾ ਗਿਆ, ਔਰ ਉਸ ਵੇਲੇ ਉਹਨਾਂ ਨੇ ਕਿਹਾ ਕਿ ਭਾਈ ਮੇਰੇ ਤੇ ਤਾਂ ਅਹਿਸਾਨ ਬਹੁਤ ਵੱਡਾ ਕਰਤਾ ਮੋਦੀ ਹੁਣਾਂ ਨੇ, ਔਰ ਮੈਂ ਤਾਂ ਜਿੱਦਾਂ ਕਹਿਣਗੇ ਉੱਦਾਂ ਕਰਨਾ, ਇਹ ਗੱਲ ਉਹਨਾਂ ਨੇ ਕਹੀ।
ਹੂੰ ਹੂੰ
ਔਰ ਹੁਣ ਇਹ ਸਾਰੇ ਲੋਕਾਂ ਦੇ ਸਾਈਨ ਨੇ ਔਰ ਇਹਨਾਂ ਨੇ ਆਪਣਾ ਨੇਤਾ ਚੁਣ ਲਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੂੰ, ਤਾਂ ਮੋਦੀ ਹੁਣੀ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਤੀਜੀ ਵਾਰ।
ਹੂੰ
ਪਰ ਇਸ ਵਾਰ ਸਰਕਾਰ ਪਿਛਲੀ ਵਾਰ ਦੀ ਤਰ੍ਹਾਂ ਮਜ਼ਬੂਤ ਨਹੀਂ ਹੈ, ਇਹ ਸਾਫ਼ ਸ਼ਬਦਾਂ 'ਚ ਕਿਹਾ ਜਾ ਸਕਦਾ ਕਿ ਕਮਜ਼ੋਰ ਰਹੇਗੀ ਸਰਕਾਰ, ਸਾਰੇ ਦਲਾਂ ਦਾ ਧਿਆਨ ਰੱਖਣਾ ਪਊਗਾ। ਔਰ ਉੱਥੇ ਹੀ ਇੱਕ ਚੀਜ਼ ਲੋਕਤੰਤਰ ਦੇ ਵਿੱਚ ਜਿਹੜੀ ਕਿਹਾ ਜਾਂਦਾ ਕਿ ਵਿਰੋਧੀ ਧਿਰ ਕਾਇਮ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਵਿਰੋਧੀ ਧਿਰ ਨਹੀਂ ਹੈ ਕਾਇਮ, ਇਸ ਕਰਕੇ ਸਵਾਲ ਵੀ ਉੱਠਦੇ ਆ। ਤਾਂ ਪਰ ਦੇਸ਼ ਦੇ ਵਿੱਚ ਵਿਰੋਧੀ ਧਿਰ ਬਹੁਤ ਕਾਇਮ ਹੋ ਗਈ ਹੈ, ਜਿਹੜਾ ਮੈਨੂੰ ਲੱਗਦਾ ਕਿ ਲੋਕਤੰਤਰ ਵਾਸਤੇ ਮਨਦੀਪ ਚੰਗੀ ਗੱਲ ਹੈ, ਨਹੀਂ ਤਾਂ ਧੜਾ ਧੜ ਜਿਵੇਂ ਫੈਸਲੇ ਪਿਛਲੀ ਵਾਰ ਲਏ ਉਸ ਤਰ੍ਹਾਂ ਹੁਣ ਫੈਸਲੇ ਨਹੀਂ ਲੈ ਸਕਣਗੇ।
ਹੂੰ ਆ ਹੂੰ
ਪਰ ਇੱਕ ਚੀਜ਼ ਹੋਰ ਇਹਨਾਂ ਨੇ ਕਿਹਾ ਕਿ ਜਾਤੀ ਦੇ ਆਧਾਰ ਤੇ ਜਨਗਣਨਾ ਹੋਣੀ ਚਾਹੀਦੀ ਹੈ, ਜਿਹੜੀ ਉਹ ਵੀ ਸਭ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਨਿਤਿਸ਼ ਕੁਮਾਰ ਹੋਣਾ ਨੇ ਕਹੀ ਹੈ ਗੱਲ, ਉਹ ਮੈਨੂੰ ਲੱਗਦਾ ਹੁਣ ਉਸ ਹਿਸਾਬ ਨਾਲ ਕਾਊਂਟਿੰਗ ਹੋਊਗੀ।
ਹੂੰ ਹੂੰ ਰਾਹੁਲ ਗਾਂਧੀ ਵੀ ਉਹ ਚੀਜ਼ ਦੀ ਗੱਲ ਕਰਦੇ ਆ। ਤਾਂ ਦੇਖਿਆ ਜਾਵੇ ਪਿਛਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਪਹਿਲਾਂ ਰਾਹੁਲ ਗਾਂਧੀ ਹੋਣਾ ਦੀ ਇਮੇਜ ਮੀਡੀਆ ਨੇ ਜਿਵੇਂ ਵਿਗਾੜੀ, ਉਹਨਾਂ ਦਾ ਨਾਮ ਬਦਲਿਆ, ਉਹਨਾਂ ਦਾ ਬਹੁਤ ਕੁਝ ਜਿਹੜਾ ਮੀਡੀਆ ਨੇ ਮਖੌਲ ਉਡਾਏ, ਪਰ ਜਿਹੜਾ ਅਗਰੈਸ਼ਨ ਲਾਸਟ ਵਾਲੇ 7-8 ਮਹੀਨੇ ਜਿਹੜਾ ਰਾਹੁਲ ਗਾਂਧੀ ਹੋਣਾ ਦਾ ਰਿਹਾ, ਨਿਆਂ ਯਾਤਰਾ ਕੱਢੀ, ਉਸ ਤੋਂ ਪਹਿਲਾਂ ਭਾਰਤ ਜੋੜੋ ਯਾਤਰਾ ਕੱਢੀ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਦੇਖਿਆ, ਉਹਨਾਂ ਨੇ ਇੰਟਰੋਸਪੈਕਟ ਜ਼ਰੂਰ ਕੀਤਾ ਹੋਣਾ ਕਿ ਭਾਈ ਮੇਰੇ 'ਚ ਕਿਹੜੀ ਕਿਹੜੀ ਚੀਜ਼ ਹੈ ਜਿੱਥੇ ਮੈਂ ਇੰਪਰੂਵ ਕਰਾਂ।
ਹੂੰ ਹੂੰ ਹੂੰ
ਤਾਂ ਅਗਰੈਸ਼ਨ ਦੇ ਨਾਲ ਉਹ ਬੋਲੇ, ਹਰੇਕ ਸਪੀਚ ਵੀ ਬੜੀ ਉਹਨਾਂ ਨੇ ਤੰਜ ਕੱਸਦੇ ਹੁੰਦੇ ਨਜ਼ਰ ਆਉਂਦੇ ਸੀ। ਪਰ ਹੁਣ ਕਾਫੀ ਕੌਨਫੀਡੈਂਟ ਹੋਣਗੇ ਕਿਉਂਕਿ ਇਸ ਵਾਰ ਆਪਦੀਆਂ ਸੀਟਾਂ, ਚਾਹੇ ਰਾਏਬਰੇਲੀ ਹੈ ਚਾਹੇ ਉਹਨਾਂ ਦੀ ਵਾਇਨਾਡ ਦੀ ਸੀਟ ਹੈ, ਦੋਨੇ ਸੀਟਾਂ ਤੋਂ ਜੱਦੀ ਪੁਸ਼ਤੀ ਸੀਟਾਂ ਨੇ, ਉਹ ਦੋਨਾਂ ਤੋਂ ਵੀ ਜਿਹੜਾ ਵਧੀਆ ਵਧੀਆ ਜਿਹੜਾ ਉਹਨਾਂ ਦਾ ਮਾਰਜਨ ਰਿਹਾ ਜਿੱਤ ਦਾ, ਤਾਂ ਇਸ ਵਾਰ ਕੌਨਫੀਡੈਂਟ ਰਹਿਣਗੇ।
ਹਾਂ
ਤੇ ਇੰਡੀਆ ਅਲਾਇੰਸ ਇਸ ਵਾਰ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਲ 2 ਸਾਲ ਤੱਕ ਜਾਂ ਜੇ ਕੋਈ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ, ਕਿੰਤੂ ਪਰੰਤੂ ਹੁੰਦਾ, ਤਾਂ ਹੁਣ ਨਰਿੰਦਰ ਮੋਦੀ ਤੇ ਅਮਿਤ ਸ਼ਾਹ, ਜਿਹੜੀ ਪਹਿਲਾਂ ਕਿਹਾ ਜਾਂਦਾ ਸੀ ਕਿ ਦੋਨੇ ਜਿਹੜਾ ਸਰਕਾਰ ਚਲਾਉਂਦੇ, ਦੋਨੇ ਸਰਕਾਰ ਚਲਾਉਂਦੇ ਆ, ਦੇਸ਼ ਚਲਾਉਂਦੇ ਆ, ਚਾਹੇ ਸ਼ਾਹ ਹੋਣ ਜਾਂ ਫਿਰ ਦੂਜੇ ਪਾਸੇ ਨਰਿੰਦਰ ਮੋਦੀ ਹੋਣ, ਤਾਂ ਹੁਣ ਕਿਤੇ ਨਾ ਕਿਤੇ ਇਹਨਾਂ ਨੂੰ ਉਹ ਫਿਕਰ ਵੀ ਰਿਹਾ ਕਰੂਗਾ ਹਮੇਸ਼ਾ।
ਬਿਲਕੁਲ ਬਿਲਕੁਲ। ਹੂੰ
ਤੇ ਬਾਕੀ ਲੀਡਰਾਂ ਦੀ ਗੱਲ ਕਰਦੇ, ਇੱਕ ਗੱਲ ਹੋਰ ਹੈ, ਦੇਖੋ ਸੀ ਇੱਥੇ ਜਿਹੜਾ ਨਿਤੀਸ਼ ਕੁਮਾਰ, ਹਾਲਾਂਕਿ ਆਹ ਦੋ ਚਿਹਰੇ ਬੜੇ ਕੌਨਫੀਡੈਂਟ, ਬੜੇ ਖੁਸ਼ ਨਜ਼ਰ ਆਉਂਦੇ ਆ, ਬੋਡੀ ਲੈਂਗੁਏਜ ਜਿਹੜਾ ਪੂਰੀ ਦੱਸਦੀ ਹੈ ਕਿ ਹਾਂ ਭਾਈ ਸਾਨੂੰ ਸਾਡੇ ਸਿਰ ਤੇ ਹੀ ਬੈਠੇ ਹੋ, ਜੇ ਅੱਜ ਤੁਸੀਂ ਬੈਠੇ ਹੋ ਤਾਂ ਦੋਨਾਂ ਦੀ ਬੋਡੀ ਲੈਂਗੁਏਜ ਜ਼ਰੂਰ ਦੱਸਦੀ ਹੈ।
ਹੂੰ ਨਾਇਡੂ ਤੇ ਨਿਤਿਸ਼। ਹੂੰ ਹੂੰ
ਪਰ ਹੁਣ ਸਾਰਿਆਂ ਦੀਆਂ ਨਿਗਾਹਾਂ ਵਿਕਰਮ ਇਹਨਾਂ ਤੇ ਰਹਿਣਗੀਆਂ ਕਿ ਕੱਲ ਨੂੰ ਕਿਤੇ ਹੋਰ ਨਾ ਪੰਗਾ ਪੈ ਜੇ ਕਿਤੇ, ਜੇ ਮੋਦੀ ਹੋਣੀ ਜਿਸ ਹਿਸਾਬ ਦੇ ਨਾਲ ਸਟੇਟਾਂ ਦੇ ਵਿੱਚ ਕਿਹਾ ਜਾਂਦਾ, ਵਿਰੋਧੀ ਇਲਜ਼ਾਮ ਲਾਉਂਦੇ ਆ ਕਿ ਜੋੜ ਤੋੜ ਕਰਦੇ ਆ, ਰਾਜਾਂ ਦੇ ਵਿੱਚ ਸਰਕਾਰਾਂ ਤੋੜ ਦਿੰਦੇ ਆ, ਫੈਡਰਲ ਸਟਰਕਚਰ ਦੀ ਗੱਲ ਕਰਦੇ ਆ, ਪਰ ਦੂਜੇ ਪਾਸੇ ਹੁਣ ਆਪ ਖਤਰਾ ਜਿਹੜਾ ਇਹ ਪੈ ਗਿਆ ਕਿ ਇੰਨੇ ਜ਼ਿਆਦਾ, ਹਾਲਾਂਕਿ ਪ੍ਰਧਾਨ ਮੰਤਰੀ ਜ਼ਰੂਰ ਬਣਨਗੇ ਪਰ ਸਟਰੋਂਗ ਓਨੇ ਨਹੀਂ ਰਹਿਣਗੇ ਉਸ ਹਿਸਾਬ ਦੇ ਨਾਲ ਜਿਹੜਾ ਜਿਵੇਂ ਕਿੰਗਪਿਨ ਸੀ ਪਹਿਲਾਂ ਪੂਰਾ, ਪਰ ਹੁਣ ਜਿਹੜਾ ਲੱਗਦਾ ਹੈ ਕਿ ਕੁਝ ਨਾ ਕੁਝ ਚੀਜ਼ਾਂ ਬਦਲਣਗੀਆਂ ਜਿਸ ਹਿਸਾਬ ਦੇ ਨਾਲ ਵੱਡੇ।
ਹੂੰ ਇੰਟਰਫੇਅਰ ਕਰਦੇ ਆ। ਹੂੰ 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 ਹੁਣ ਇਹ ਗਾਰੰਟੀ ਮੋਦੀ ਕੀ ਗਾਰੰਟੀ ਨਹੀਂ, ਹੁਣ ਐਨਡੀਏ ਦੀ ਗਾਰੰਟੀ ਹੋ ਜਾਣੀ ਹੈ, ਕਿਉਂਕਿ ਨੈਸ਼ਨਲ ਡੈਮੋਕ੍ਰੈਟਿਕ ਅਲਾਈਅੰਸ ਜਿਹੜਾ, ਉਹਦੀ ਸਾਰਿਆਂ ਦੀ ਗਰੰਟੀ ਹੋ ਜਾਣੀ, ਕਿਉਂਕਿ ਸਾਰੇ ਜਣੇ ਸ਼ਾਮਲ ਨੇ, ਸਾਰੀਆਂ ਪਾਰਟੀਆਂ ਨੇ ਸਪੋਰਟ ਕੀਤਾ, ਇਕੱਲੇ ਬੀਜੇਪੀ ਦੀ ਨਿਰੋਲ ਸਰਕਾਰ ਨਹੀਂ ਬਣ ਪਾਈ।
ਹੂੰ ਹੂੰ ਹੂੰ
ਹਾਲਾਂਕਿ ਰਾਮ ਮੰਦਿਰ ਦਾ ਮੁੱਦਾ ਜਿਸ ਤਰੀਕੇ ਨਾਲ ਉਭਾਰਿਆ ਜਾ ਰਿਹਾ ਸੀ, ਤੁਸੀਂ ਇਸ ਚੀਜ਼ ਨੂੰ ਸਮਝਣ ਦੀ ਬਹੁਤ ਲੋੜ ਆ। ਮੈਂ ਅੱਜ ਵੀ ਸੋਸ਼ਲ ਮੀਡੀਆ ਦੇਖ ਰਿਹਾ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਨੂੰ ਲੈ ਕੇ ਪਾਇਆ ਹੋਇਆ ਕਿ ਜੋ ਰਾਮ ਨੂੰ ਲੈ ਕੇ ਆਏ ਆ ਔਰ ਰਾਮ ਨੂੰ ਪਤਾ ਹੈ ਕਿ ਭਾਈ ਇਹ ਮੈਨੂੰ ਨਹੀਂ, ਆਪਦੀ ਸਰਕਾਰ ਮੇਰੇ ਨਾਂ ਤੇ ਲੈ ਕੇ ਆਉਂਦੇ ਸੀ, ਇਸ ਕਰਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਹੂੰ ਹੂੰ
ਤੁਸੀਂ ਦੇਖੋ, ਅਯੋਧਿਆ ਦੀ ਸੀਟ ਦਾ ਜ਼ਿਕਰ ਕਰਦੇ ਆ, ਜਿੱਥੇ ਫੈਜ਼ਾਬਾਦ ਦੇ ਵਿੱਚ ਅਯੋਧਿਆ ਪੈਂਦਾ ਔਰ ਅਯੋਧਿਆ ਜਿੱਥੇ ਮੰਦਿਰ ਬਣਿਆ ਰਾਮ ਜੀ ਦਾ, ਔਰ ਰਾਮ ਮੰਦਿਰ ਵਾਲੀ ਸੀਟ ਹੀ ਤੁਸੀਂ ਹਾਰ ਗਏ, ਉੱਥੋਂ ਹਾਰ ਗਏ ਸ਼ਾਇਦ ਸਮਾਜਵਾਦੀ ਪਾਰਟੀ, ਲੱਲੂ ਸਿੰਘ
ਹੂੰ ਫੈਜ਼ਾਬਾਦ ਹਲਕੇ ਦੇ ਵਿੱਚ ਅਯੋਧਿਆ ਪੈਂਦਾ। ਹੂੰ ਰਾਮ ਮੰਦਿਰ। ਲੱਲੂ, ਹਾਂ, ਲੱਲੂ ਸਿੰਘ ਹਾਰੇ ਸੀ, ਸਮਾਜਵਾਦੀ ਪਾਰਟੀ ਦੇ ਜਿਹੜੇ ਸੀ ਉਹ ਜਿੱਤੇ ਨੇ। ਹਾਲਾਂਕਿ ਉਹਨਾਂ ਦੇ ਲੀਡ ਵੀ ਬਹੁਤ ਜ਼ਿਆਦਾ ਸੀ ਵਿਕਰਮ, 44-45 ਹਜ਼ਾਰ ਦੀ ਲੀਡ ਨਾਲ ਉਹ ਜਿੱਤੇ ਨੇ।
ਉਹ ਜਿੱਤੇ। ਤਾਂ ਇਹ ਚੀਜ਼, ਹਾਂ, ਇਹ ਚੀਜ਼ ਸਮਝਣੀ ਪਊਗੀ। ਉੱਥੋਂ ਦੇ ਲੋਕ ਸ਼ਾਇਦ ਸਮਝ ਗਏ ਇਸ ਚੀਜ਼ ਨੂੰ, ਉੱਥੋਂ ਦੇ ਜਿਹੜੇ ਲੋਕਲ ਲੋਕ ਆ, ਕਿ ਭਾਈ ਇਹਦੇ ਨਾਲ ਇੱਕ ਆਸਥਾ ਹੋ ਸਕਦੀ ਹੈ।
ਹੂੰ
ਅਸੀਂ ਕਿਸੇ ਦੀ ਆਸਥਾ ਨੂੰ ਉਹ ਨਹੀਂ ਕਹਿੰਦੇ। ਧਰਮ ਜਿਹੜਾ ਹੁੰਦਾ, ਜਦੋਂ ਜਦੋਂ ਧਰਮ ਦੀ ਗੱਲ ਹੀ ਆ ਜਾਂਦੀ ਸਾਡੇ ਮੁਲਕ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਪਿੱਛੇ ਹੋ ਜਾਂਦੀਆਂ, ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ।
ਹੂੰ
ਤਾਂ ਮਸਲਾ ਧਰਮ ਦਾ ਆ ਗਿਆ ਮਨਦੀਪ, ਔਰ ਇਸ ਕਰਕੇ ਉੱਥੋਂ ਦੇ ਲੋਕ ਤਾਂ ਸਮਝ ਗਏ ਕਿ ਭਾਈ ਠੀਕ ਹੈ, ਰਾਮ ਜੀ ਦਾ ਮੰਦਿਰ ਤਾਂ ਬਣਾਤਾ, ਪਰ ਹੋਰ ਕੀ ਕਰਿਆ?
ਹੂੰ
ਉੱਥੋਂ ਦੇ ਲੋਕਾਂ ਨੂੰ ਹੋਰ ਨਹੀਂ ਚੀਜ਼ਾਂ ਨਜ਼ਰ ਆਈਆਂ, ਉਹ ਲੋਕ ਸਮਝ ਗਏ।
ਹੂੰ
ਪਰ ਪੂਰੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਫੈਕਟਰ ਚਲਾਉਣ ਦੀ ਕੋਸ਼ਿਸ਼ ਕੀਤੀ, ਹਿੰਦੂ ਕੰਸੋਲੀਡੇਟ ਵੀ ਹੋਇਆ, ਪਰ ਉਸ ਤਰੀਕੇ ਨਾਲ ਜੋ ਕੰਸੋਲੀਡੇਸ਼ਨ ਨਹੀਂ ਹੋ ਪਾਈ, ਉਸ ਤਰੀਕੇ ਨਾਲ ਪੋਲਰਾਈਜੇਸ਼ਨ ਸ਼ਾਇਦ ਨਹੀਂ ਹੋ ਪਾਈ ਜਿਸ ਜਿਸ ਤਰ੍ਹਾਂ ਇਹਨਾਂ ਨੂੰ ਲੱਗਦਾ ਸੀ, ਉਮੀਦ ਸੀਗੀ ਕਿ ਇਹ ਚੀਜ਼ਾਂ ਹੋ ਜਾਣਗੀਆਂ।
ਹੂੰ ਹੂੰ
ਔਰ ਹੋਰ ਬਹੁਤ ਸਾਰੀਆਂ ਸੀਟਾਂ ਦੀ ਗੱਲ ਕਰ ਲਈ, ਯੂਪੀ ਦੇਖੋ ਕਿਵੇਂ ਬੁਰੇ ਤਰੀਕੇ ਨਾਲ ਹਾਰੇ ਆ ਔਰ ਸਮਾਜਵਾਦੀ ਪਾਰਟੀ ਨੇ ਕਿਆ ਜ਼ਬਰਦਸਤ ਰਿਵਾਈਵਲ ਕੀਤਾ।
ਹੂੰ
ਔਰ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਸਮਾਜਵਾਦੀ ਪਾਰਟੀ ਤੋਂ ਸਿੱਖ ਲੈਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਉਹ ਜਿਹੜੇ ਮਸਲਿਆਂ ਤੇ ਸਟੈਂਡ ਲਿਆ ਅਖਿਲੇਸ਼ ਉਹਨਾਂ ਨੇ, ਉਹ ਸਟੈਂਡ ਰੱਖਿਆ ਔਰ ਉਹਦੇ ਬੰਦਿਆਂ ਨੇ ਸਪੋਰਟ ਵੀ ਕੀਤਾ ਔਰ ਲੋਕਾਂ ਨੇ ਭਰੋਸਾ ਵੀ ਕੀਤਾ।
ਹੂੰ ਹੂੰ
ਹੁਣ ਅਕਾਲੀ ਦਲ ਨੂੰ ਵੀ ਇਸੇ ਤਰੀਕੇ ਨਾਲ ਗੇਨ ਕਰਨ ਦੀ ਜ਼ਰੂਰਤ ਹੈ, ਕਿਉਂਕਿ ਖੇਤਰੀ ਪਾਰਟੀ ਸਟਰੋਂਗ ਹੋਣੀ ਚਾਹੀਦੀ ਹੈ।
ਹੂੰ ਵਿਕਰਮ, ਉਹਨੇ ਰੈਲੀਆਂ ਦੇ ਵਿੱਚ ਹੀ ਜਿਹੜਾ ਭੀੜ ਦੱਸਦੀ ਹੁੰਦੀ ਸੀ ਕਿ ਵੋਟਾਂ ਜਿਹੜੀਆਂ ਜ਼ਰੂਰ ਇਸ ਵਾਰ ਹੇਰਫੇਰ ਹੋਊਗੀ, ਜ਼ਰੂਰ ਇਸ ਵਾਰ ਤਖਤਾ ਪਲਟੂਗਾ, ਕਿਉਂਕਿ ਅਖਿਲੇਸ਼ ਯਾਦਵ ਹੋਣ ਜਾਂ ਤੇਜਸਵੀ ਯਾਦਵ ਹੋਣ, ਜਿਸ ਹਿਸਾਬ ਦੇ ਨਾਲ ਬਿਹਾਰ ਦੇ ਵਿੱਚ ਉਹਨਾਂ ਰੈਲੀਆਂ ਸੀ, ਰੈਲੀਆਂ ਦੇ ਵਿੱਚ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦਾ ਸੀ ਉਹਨਾਂ ਰੈਲੀਆਂ ਦੇ ਵਿੱਚ, ਤਾਂ ਉੱਥੇ ਹੀ ਅਖਿਲੇਸ਼ ਯਾਦਵ ਉਹਨਾਂ ਨੇ ਦੇਖੋ ਮੋਰਚਾ ਸਾਂਭਿਆ, ਤੇਜਸਵੀ ਯਾਦਵ ਨਾਲ ਸੀ।
ਹੂੰ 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 ਹਾਂ
ਤੇ ਉਸ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਸਪਾ ਨੇ, ਜਿਹੜਾ ਸਮਾਜਵਾਦੀ ਪਾਰਟੀ ਨੇ ਜਿਸ ਹਿਸਾਬ ਦੇ ਨਾਲ ਆਪਣਾ ਕਮਬੈਕ ਕੀਤਾ, ਇੰਨੀਆਂ ਜ਼ਿਆਦਾ ਸੀਟਾਂ, 46 ਸੀਟਾਂ ਹਾਲਾਂਕਿ ਉੱਥੇ ਟੋਟਲ ਆਈਆਂ ਨੇ ਇੰਡੀਆ ਅਲਾਈਅੰਸ ਨੂੰ, ਤੇ ਇਹਨਾਂ ਦੀਆਂ 36 ਸੀਟਾਂ ਉੱਥੇ ਰਹਿ ਗਈਆਂ ਨੇ।
ਹੂੰ ਹੂੰ ਹੂੰ
ਪਰ ਹੁਣ ਯੋਗੀ ਆਦਿੱਤਿਆਨਾਥ ਦੇ ਬਾਰੇ ਜਿਹੜੇ ਖਾਸ ਤੌਰ ਤੇ ਜਿਹੜੇ ਲੀਡਰ ਪੰਜਾਬ 'ਚ ਆ ਕੇ ਬਿਆਨ ਦਿੰਦੇ ਹੁੰਦੇ ਸੀ ਨਾ, ਇਹਨਾਂ ਨੂੰ ਵੀ ਜਿਹੜਾ ਹੁਣ ਸੋਚਣਾ ਪਊਗਾ, ਉਹਨੇ ਦੋ ਵਾਰ ਸੋਚਣਗੇ ਅਜਿਹੀ ਗੱਲ ਕਹਿਣ ਤੋਂ ਪਹਿਲਾਂ, ਕਿਉਂਕਿ ਹਰੇਕ ਜਿਹੜਾ ਮੂੰਹ ਚੱਕ ਕੇ ਕਹਿ ਦਿੰਦਾ ਹੁੰਦਾ ਸੀ ਕਿ ਬਲਡੋਜ਼ਰ ਫੇਰ ਦਾਂਗੇ ਅਸੀਂ, ਇੱਥੇ ਯੋਗੀ ਆਦਿੱਤਿਆਨਾਥ ਵਰਗਾ ਰਾਜ ਚਾਹੀਦਾ।
ਹੂੰ ਹੂੰ ਹਾਂ, ਬਿਲਕੁਲ। ਬਲਡੋਜ਼ਰ ਦੀ ਗੱਲ, ਬਲਡੋਜ਼ਰ ਦੀ ਗੱਲ ਚੱਲ। ਹੂੰ
ਤਾਂ ਹੁਣ ਲੋਕਾਂ ਨੂੰ ਸਮਝ ਦੀ ਲੋੜ ਹੈ, ਲੀਡਰਾਂ ਨੂੰ ਖਾਸ ਤੌਰ ਤੇ, ਕਿ ਪੰਜਾਬ ਨੂੰ ਕਿਸੇ ਤੋਂ ਸਿੱਖਿਆ ਲੈਣ ਦੀ ਲੋੜ ਨਹੀਂ ਹੈ।
ਹੂੰ
ਸਾਡੇ ਇੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਹੋਏ ਨੇ ਜਿਨ੍ਹਾਂ ਨੇ ਬਖੂਬੀ ਤੁਹਾਨੂੰ ਦੱਸਤਾ ਕਿ ਤੁਸੀਂ ਰਾਜ ਕਿਵੇਂ ਕਰਨਾ ਹੈ।
ਹੂੰ ਬਿਲਕੁਲ। ਹੂੰ
ਸਾਨੂੰ ਐਗਜ਼ਾਮਪਲਾਂ ਦੇਣ ਦੀ ਲੋੜ ਨਹੀਂ ਹੈ ਪੰਜਾਬ ਨੂੰ। ਤੇ ਦੇਖੋ ਜਿਹੜੇ ਪੰਜਾਬ ਦੇ ਵਿੱਚ ਆ ਕੇ ਗੱਲਾਂ ਕਰਦੇ ਸੀ ਲੀਡਰ ਕਿ ਯੋਗੀ ਆਦਿੱਤਿਆਨਾਥ ਵਰਗਾ ਪ੍ਰਸ਼ਾਸਨ ਚਾਹੀਦਾ, ਸੀਐਮ ਚਾਹੀਦਾ, ਇਦਾਂ ਹੋ ਜੂ, ਉਦਾਂ ਹੋ ਜੂ, ਪਰ ਹੁਣ ਤੁਸੀਂ ਦੇਖੋ ਯੋਗੀ ਆਦਿੱਤਿਆਨਾਥ ਹੁਣ ਕਿੱਥੇ ਬੈਠੇ ਨੇ, ਉਹ ਹੁਣ ਕਿਤੇ ਬੈਕਫੁੱਟ ਤੇ ਚਲੇ ਗਏ ਨੇ।
ਹੂੰ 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 ਹੂੰ
ਤੇ ਹੁਣ ਨਾ ਹੀ ਤੁਸੀਂ ਦੇਖੋ ਇਹ ਮੀਟਿੰਗ ਦੇ ਵਿੱਚ ਵੀ, ਹਾਲਾਂਕਿ ਠੀਕ ਹੈ ਉਹ ਸੀਐਮ ਨੇ, ਪਰ ਮੰਨਿਆ ਜਾਂਦਾ ਸੀ ਕਿ ਬਹੁਤ ਜ਼ਿਆਦਾ ਸੰਘ ਦੇ ਨੇੜੇ ਨੇ, ਬਹੁਤ ਜ਼ਿਆਦਾ ਮਜ਼ਬੂਤ ਸੀਐਮ ਨੇ।
ਹੂੰ ਹੂੰ ਹੂੰ
ਪਹਿਲਾਂ ਇਹ ਗੱਲਾਂ ਜ਼ਰੂਰ ਚੱਲਦੀਆਂ ਹੁੰਦੀਆਂ ਸੀ, ਜਿੱਥੇ ਜਾਂਦੇ ਸੀ, ਤਾਂ ਹੁਣ ਜਿਹੜਾ ਕਿਤੇ ਨਾ ਕਿਤੇ ਉਹ ਵੀ ਨਜ਼ਰ ਨਹੀਂ ਆਏ।
ਹੂੰ
ਤੇ ਲੱਲੂ ਸਿੰਘ ਹੋਣਾਂ ਵਾਲੀ ਤਾਂ ਕਮਾਲ ਹੀ ਹੋਊਗੀ, ਕਿਉਂਕਿ ਇੰਨੇ ਜ਼ਿਆਦਾ ਮਾਰਜਨ ਨਾਲ ਤੁਹਾਡਾ ਆਪਦਾ ਕੈਂਡੀਡੇਟ ਜਿਹੜੀ ਹੂੰ
ਹੂੰ ਜਿਹੜੀ ਚੀਜ਼ ਦਾ ਪੂਰੇ ਦੇਸ਼ ਦੇ ਵਿੱਚ, ਦੁਨੀਆ 'ਚ ਪ੍ਰਚਾਰ ਕੀਤਾ ਰਾਮ ਮੰਦਿਰ ਦਾ, ਔਰ ਪੂਰੇ ਮੀਡੀਆ ਨੇ ਜਿਸ ਤਰੀਕੇ ਨਾਲ ਚੀਜ਼ਾਂ ਚਲਾਈਆਂ, ਪਰ ਉਸੇ ਸੀਟ ਤੋਂ ਜਿੱਥੇ ਰਾਮ ਮੰਦਿਰ ਪੈਂਦਾ ਫੈਜ਼ਾਬਾਦ ਲੋਕ ਸਭਾ ਹਲਕੇ ਦੇ ਵਿੱਚ ਅਯੋਧਿਆ 'ਚ ਰਾਮ ਮੰਦਿਰ ਬਣਿਆ, ਉੱਥੇ ਪੂਰਾ ਪ੍ਰਚਾਰ ਪ੍ਰਸਾਰ ਕੀਤਾ, ਪੂਰਾ ਤਾਮਾ ਜਾਮਾ ਲਾਇਆ, ਪਰ ਉਹ ਸੀਟ ਜਿਹੜਾ ਉਹ ਬੀਜੇਪੀ ਹਾਰ ਗਈ।
ਹੂੰ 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 ਹੂੰ
ਤਾਂ ਇਹ ਬਹੁਤ ਸਮਝਣ ਦੀ ਲੋੜ ਹੈ ਕਿ ਇਹ ਦੇਸ਼ ਦੇ ਵਿੱਚ ਹੁਣ ਜ਼ਿਆਦਾ ਚਿਰ ਇਹ ਧਰਮ ਦਾ ਮੁੱਦਾ ਨਹੀਂ ਚੱਲਣਾ, ਕਿਉਂਕਿ ਜਦੋਂ ਮਨਦੀਪ ਧਰਮ ਦੀ ਗੱਲ ਆ ਜਾਂਦੀ ਹੈ ਤਾਂ ਅਸੀਂ ਸਭ ਜਾਣਦੇ ਹਾਂ ਕਿ ਉਦੋਂ ਭਾਵੇਂ ਦੋ ਦੋਸਤ ਇਕੱਠੇ ਥਾਲੀ 'ਚ ਰੋਟੀ ਖਾ ਰਹੇ ਹੋਣ, ਅੱਡ ਅੱਡ ਧਰਮਾਂ ਦੇ ਹੋਣ, ਮੈਨੂੰ ਲੱਗਦਾ ਕਿ ਉਦੋਂ ਜਦੋਂ ਗੱਲ ਧਰਮ ਦੀ ਆ ਜਾਂਦੀ ਹੈ ਨਾ, ਤਾਂ ਉਦੋਂ ਉਹ ਉਹਨਾਂ ਦੇ ਵਿਚਾਰ ਵੱਖਰੇ ਹੁੰਦੇ ਆ, ਤਾਂ ਫਿਰ ਮਤਭੇਦ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਪਰ ਇਹ ਚੀਜ਼ ਹੁਣ ਸਮਝਣੀ ਪਊਗੀ ਕਿ ਜ਼ਿਆਦਾ ਚਿਰ ਇਹ ਚੀਜ਼ਾਂ ਨਹੀਂ ਚੱਲਣਗੀਆਂ ਕਿ ਤੁਸੀਂ ਵੰਡੀਆਂ ਪਾਉਣ ਦੀ ਗੱਲ ਕਰੋਗੇ।
ਹੂੰ
ਖੈਰ ਹੁਣ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੀ ਬਾਡੀ ਲੈਂਗੁਏਜ ਵੀ ਦੱਸਦੀ ਹੈ ਕਿ ਭਾਈ ਪ੍ਰਧਾਨ ਮੰਤਰੀ ਤਾਂ ਮੈਂ ਬਣ ਰਿਹਾ, ਪਰ ਇਹ ਸਾਰਿਆਂ ਨੂੰ ਬੁੱਕਲ 'ਚ ਲੈ ਕੇ ਰੱਖਣਾ ਪੈਣਾ, ਹੁਣ ਐਰੋਗੈਂਸੀ ਵੀ ਛੱਡਣੀ ਪਊਗੀ ਔਰ ਇਹ ਸਾਰਿਆਂ ਦੀ
ਹੂੰ ਹੂੰ ਕੋਈ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਪੁੱਛਣਾ ਜ਼ਰੂਰ ਪਿਆ ਕਰਨਾ ਕਿ
ਪੁੱਛਣਾ ਪਊਗਾ। ਔਰ ਹੋ ਸਕਦਾ ਕਿ ਫੁੱਫੜਾਂ ਤਰ੍ਹਾਂ ਰੁੱਸ ਜਾਇਆ ਕਰਨ, ਤਾਂ ਫਿਰ ਇਹਨਾਂ ਨੂੰ ਮਨਾਉਣਾ ਔਖਾ ਹੋ ਜਾਣਾ, ਫਿਰ ਇਹ ਨਾ ਹੋਵੇ ਕਿ ਤੁਸੀਂ ਫਿਰ ਸਾਬਕਾ ਪ੍ਰਧਾਨ ਮੰਤਰੀ ਹੋ ਜਾਓ।
ਹੂੰ ਹੂੰ ਹੂੰ
ਤਾਂ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ। ਔਰ ਉੱਥੇ ਹੀ ਰਾਮ ਮੰਦਿਰ ਦਾ ਫੈਕਟਰ ਬੀਜੇਪੀ ਨੂੰ ਦੇ ਕੰਮ ਨਹੀਂ ਆਇਆ, ਪਰ ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਹੀ ਬਣਨ ਜਾ ਰਹੇ ਆ, 8 ਤਰੀਕ ਨੂੰ ਸਹੁੰ ਚੁੱਕਣ ਜਾ ਰਹੇ ਆ। ਔਰ ਉੱਥੇ ਹੀ ਇੱਕ ਚੀਜ਼ ਹੋਰ ਦੱਸ ਦਈਏ ਤੁਹਾਨੂੰ ਕਿ ਜੋਏ ਬਾਈਡਨ ਹੋਣਾ ਨੇ ਵਧਾਈ ਦੇ ਦਿੱਤੀ ਹੈ ਨਰਿੰਦਰ ਮੋਦੀ ਹੋਣਾ ਨੂੰ। ਉਹਨਾਂ ਨੇ ਕਿਹਾ ਕਿ ਸਾਡੇ ਰਿਸ਼ਤੇ ਜਿਹੜੇ ਆ ਹੋਰ ਮਜ਼ਬੂਤ ਰਹਿਣਗੇ, ਮਜ਼ਬੂਤ ਅਸੀਂ ਕਰਾਂਗੇ ਹੋਰ ਰਿਸ਼ਤਿਆਂ ਨੂੰ ਆਪਸ ਦੇ ਵਿੱਚ, ਇਹ ਗੱਲ ਵੀ ਉਹਨਾਂ ਨੇ ਕਹੀ ਹੈ। ਤਾਂ ਤੀਜੀ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਬਣਨ ਜਾ ਰਿਹਾ, ਬੀਜੇਪੀ ਇਸੇ ਗੱਲ ਦੇ ਵਿੱਚ ਖੁਸ਼ ਹੈ। ਬੇਸ਼ੱਕ ਸੀਟਾਂ ਪਿਛਲੀ ਵਾਰ ਨਾਲੋਂ ਘੱਟ ਆਈਆਂ, ਨਾਰਾ ਜਿਹੜਾ 400 ਪਾਰ ਦਾ ਸੀ ਉਹਦੀ ਬੁਰੇ ਤਰੀਕੇ ਦੇ ਨਾਲ ਹਵਾ ਨਿਕਲ ਗਈ ਹੈ, ਪਰ ਉੱਥੇ ਹੀ ਇੱਕ ਚੀਜ਼ ਇਹ ਹੈ ਕਿ ਬੀਜੇਪੀ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੀ ਹੈ।
ਹੂੰ
ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕੋਈ ਇਹੋ ਜਿਹੀ ਪਾਰਟੀ ਬੀਜੇਪੀ ਹੈ ਜਿਹੜੀ ਇੰਨੇ ਸਾਲਾਂ ਬਾਅਦ 50 ਸਾਲਾਂ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ 50 ਸਾਲਾਂ ਬਾਅਦ ਬੀਜੇਪੀ ਜਿਹੜੀ ਹੈ ਤੀਜੀ ਵਾਰ ਸਰਕਾਰ ਬਣਾ ਰਹੀ ਹੈ ਔਰ ਤੀਜੀ ਵਾਰ ਇੰਨੀ ਵੱਡੀ ਲੀਡ ਦੇ ਨਾਲ ਜਿੱਤੀ ਹੈ।
ਜਿੱਤ ਕੇ ਆ ਰਹੀ ਹੈ।
ਬੇਸ਼ੱਕ ਨਰੋਲ ਬੀਜੇਪੀ ਦੀ ਸਰਕਾਰ ਨਹੀਂ ਬਣ ਰਹੀ, ਬਹੁਮਤ ਦੇ ਅੰਕੜੇ ਤੋਂ ਪਿੱਛੇ ਹੈ, ਪਰ ਉਹ ਕਹਿੰਦੇ ਕਿ ਕੋਈ ਨਾ, NDA ਦੇ ਨਾਲ ਅਸੀਂ ਸਾਰੇ ਸਾਡੇ ਜਿਹੜੇ ਸਹਿਯੋਗੀ ਦਲ ਆ, ਸਾਰੀਆਂ ਪਾਰਟੀਆਂ ਨੇ, ਉਹ ਅਸੀਂ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਹਾਂ।
ਹੂੰ।
ਤਾਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਨਰਿੰਦਰ ਮੋਦੀ। ਔਰ ਡਿਪਾਰਟਮੈਂਟ ਜਿਹੜੇ ਪਿਛਲੀ ਵਾਰ ਉਹਨਾਂ ਦੇ ਸਾਥੀਆਂ ਕੋਲੇ ਰਹੇ, ਮਜ਼ਬੂਤ ਡਿਪਾਰਟਮੈਂਟ ਰਹੇ, ਉਹ ਡਿਪਾਰਟਮੈਂਟ ਹੁਣ ਨਿਤਿਸ਼ ਕੁਮਾਰ ਦੇ ਬੰਦਿਆਂ ਕੋਲੇ ਜਾਣਗੇ, ਉਹ ਡਿਪਾਰਟਮੈਂਟ ਹੁਣ ਬਾਕੀ ਪਾਰਟੀਆਂ ਦੇ ਬੰਦਿਆਂ ਕੋਲੇ ਜਾਣਗੇ, ਚੰਦਰ ਬਾਬੂ ਨਾਇਡੂ ਦੀ ਪਾਰਟੀ ਦੇ ਲੋਕਾਂ ਕੋਲੇ ਜਾਣਗੇ, ਹੋਰ ਵੀ ਬਾਕੀਆਂ ਨੂੰ ਵੀ ਖੁਸ਼ ਕਰਕੇ ਰੱਖਣਾ, ਤਾਂ ਸਾਰਿਆਂ ਨੂੰ ਠੀਕ ਠਾਕ ਡਿਪਾਰਟਮੈਂਟ ਦੇਣੇ ਪੈਣਗੇ। ਔਰ ਸਰਕਾਰ ਇਸ ਵਾਰ ਉਨੀ ਮਜ਼ਬੂਤ ਨਹੀਂ, ਕਮਜ਼ੋਰ ਸਰਕਾਰ ਮੰਨੀ ਜਾਏਗੀ, ਪਰ ਵਿਰੋਧੀ ਧਿਰ ਜੋ ਹੈ ਇਸ ਵਾਰ ਬਹੁਤ ਸਟਰੋਂਗ ਹੋ ਗਿਆ। ਨਰਿੰਦਰ ਮੋਦੀ NDA ਗੱਠਜੋੜ ਦੀ ਦਿੱਲੀ 'ਚ ਅਹਿਮ ਮੀਟਿੰਗ ਹੋਈ ਹੈ। 7 ਜੂਨ ਨੂੰ ਰਾਸ਼ਟਰਪਤੀ ਨੂੰ ਮਿਲ ਕੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ NDA ਤੇ NDA ਦੀਆਂ ਸਾਰੀਆਂ ਸਹਿਯੋਗੀ ਪਾਰਟੀਆਂ ਨੇ ਮੋਦੀ ਦੇ ਨਾਂ ਤੇ ਸਹਿਮਤੀ ਜਤਾਈ ਹੈ। ਔਰ ਉੱਥੇ ਹੀ ਕਿੰਗ ਮੇਕਰ ਦੀ ਸਿਚੁਏਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ। JDU ਨੂੰ 12 ਤੇ TDP ਨੂੰ 16 ਸੀਟਾਂ ਮਿਲੀਆਂ ਨੇ। ਕੇਂਦਰ 'ਚ ਚੰਗੇ ਡਿਪਾਰਟਮੈਂਟ ਵੀ ਮੰਗ ਰਹੇ ਨੇ ਇਹਨਾਂ ਪਾਰਟੀਆਂ ਦੇ ਲੀਡਰ। ਔਰ